ਆਕਾਸ਼ਦੀਪ ਦਾ ਜਿਹੜਾ ਲੀਵਰ ਜਿਹੜਾ ਉਹ ਡੈਮੇਜ ਹੋ ਜਾਂਦਾ ਅਤੇ ਉਸ ਤੋਂ ਬਾਅਦ ਨਾਨਕੇ ਪਰਿਵਾਰ ਨੇ ਬਹੁਤ ਇਲਾਜ ਕਰਾਇਆ, ਪਰ ਉਸ ਦਾ ਜਿਹੜਾ ਇਲਾਜ ਨਹੀਂ ਚੰਗੀ ਤਰ੍ਹਾਂ ਹੋ ਸਕਿਆ। ਅੱਜ ਹਾਲਾਤ ਵੇਲੋ ਕੀ ਨੇ, ਤੁਹਾਡੇ ਗਾੜੀ ਮਦਦ ਦੀ ਅਪੀਲ ਕਰ ਰਿਹਾ ਆਕਾਸ਼ਦੀਪ।
ਬੁਖਾਰ ਹੀ ਹੋਇਆ ਸੀ, ਉਸ ਤੋਂ ਬਾਅਦ ਪੀਲੀਆ ਹੋ ਗਿਆ। ਅਸੀਂ ਟੈਸਟ ਕਰਾਏ, ਲੀਵਰ ਸਿਰੋਸਿਸ ਹੋ ਗਿਆ। ਉਸ ਤੋਂ ਬਾਅਦ ਬਹੁਤ ਇਲਾਜ ਕਰਵਾਇਆ ਮੇਰੇ ਨਾਨੇ ਮਾਮਿਆਂ ਨੇ ਅਤੇ ਬਹੁਤ ਪੀ ਜੀ ਆਈ ਤੱਕ ਭੱਜ ਨੱਠ ਕੀਤੀ, ਪਰ ਪੈਸੇ ਦੇ ਕਰਕੇ ਮੇਰਾ ਪੂਰਾ ਇਲਾਜ ਨਹੀਂ ਹੋ ਸਕਿਆ। ਹੁਣ ਡਾਕਟਰਾਂ ਨੇ ਹਰਨੀਆਂ ਦਾ ਆਪਰੇਟ ਦੱਸਿਆ ਹੈ। ਹਾਂਜੀ, ਮੇਰੇ ਮਾਮਾ ਮਾਮੀ ਨੇ ਬਹੁਤ ਇਲਾਜ ਕਰਾਇਆ ਵਾ। ਉਹਨਾਂ ਨੇ ਆਪਣਾ ਘਰ ਬਾਰ ਗਹਿਣੇ ਪਾ ਕੇ ਸਭ ਕੁਛ ਦਸ ਤੋਂ ਪੰਦਰਾਂ ਲੱਖ ਰੁਪਈਆ ਲਾ ਦਿੱਤਾ ਸਭ ਕੁਛ। ਹੁਣ ਉਹਨਾਂ ਦੇ ਹੱਥ ਖੜ੍ਹੇ ਹੋ ਗਏ ਨੇ, ਪੈਸੇ ਦੇ ਕਾਰਨ ਮੇਰਾ ਇਲਾਜ ਨਹੀਂ ਹੋ ਸਕਦਾ ਅਤੇ ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ ਮੇਰੀ। ਬਹੁਤ ਹੋਰ ਸੁਪਨੇ ਦੇਖੇ ਸੀ ਵੀ ਮੈਂ ਆਪਣੀ ਮਾਂ ਪਿਓ ਦਾ ਸਹਾਰਾ ਬਣ ਸਕਾਂ, ਮਾਮਾ ਮਾਮੀ ਦਾ, ਪਰ।
ਮੈਨੂੰ ਇੰਨਾ ਕੁ ਦੁੱਖ ਆ ਵੀ ਰੱਬਾ ਮੈਨੂੰ ਔਲਾਦ ਦੇਨੋ, ਮੇਰੇ ਦੋਹਤਰੇ ਨੂੰ ਨਾ ਲਾਉਣੋ। ਤੇ ਬਹੁਤ ਜ਼ਿਆਦਾ ਮੈਂ ਦੁਖੀ ਹਾਂ, ਰਾਤ ਦਿਨੇ ਮੈਂ ਟੈਨਸ਼ਨ 'ਚ ਰਹਿੰਦੀ ਹਾਂ। ਕਿ ਇਹ ਗੱਲ ਆ ਵੀ ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਚਲੋ ਹੁਣ ਪੈਸਾ ਧੇਲਾ ਹੋਵੇ ਤੇ ਇਹ ਠੀਕ ਹੋ ਜਾਵੇ ਤੇ ਆਪਣੇ ਘਰ ਭੇਜ ਦਈਏ ਇਹਨੂੰ।
ਇਹ ਛੇਆਂ ਕੁ ਮਹੀਨਿਆਂ ਦਾ ਹੈਗਾ ਸੀ, ਪੰਜਾਂ ਛੇਆਂ ਮਹੀਨਿਆਂ ਦਾ ਹੈਗਾ ਸੀ। ਅਸੀਂ ਤਾਂ ਸੋਚੇ ਪਾਲ ਪੋਸ ਕੇ ਇਹਨੂੰ ਵੱਡਾ ਕਰਕੇ ਇਹਦੇ ਮਾਂ ਪਿਓ ਦਾ ਸਹਾਰਾ ਬਣਾ ਕੇ ਇਹਨੂੰ ਇਹਦੇ ਘਰ ਘੱਲਾਂਗੇ। ਜੋ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਅੱਜ ਤੱਕ ਅਸੀਂ ਉਹ ਚਾਅ ਪੂਰੇ ਕੀਤੇ ਜੋ ਇਹਦੇ ਚਾਅ ਪੂਰੇ ਕੀਤੇ। ਅਸੀਂ ਤੇ ਸਾਰੀ ਖੁਸ਼ੀਆਂ ਇਹਦੇ ਵਿੱਚ ਵੇਖੀਆਂ ਆਪਣੀਆਂ। ਅਸੀਂ ਰੱਬ ਅੱਗੇ ਬੜੀਆਂ ਅਰਦਾਸਾਂ ਕਰਦੇ ਹਾਂ, ਉਹ ਵੀ ਬੜੇ ਤਰਲੇ ਲੈਂਦੇ ਆ। ਹਰ ਜਗ੍ਹਾ ਤੇ ਜਾਂਦੇ ਕਿ ਸਾਡਾ ਪੁੱਤ ਰਾਜੀ ਬਾਜੀ ਹੋ ਜਾਏ। ਬੜੇ ਤਰਲੇ ਲੈਂਦੇ, ਭੈਣਾਂ ਵੀ ਬੜੇ ਤਰਲੇ ਲੈਂਦੀਆਂ ਵਾ। ਮਾੜਾ ਜਿਹਾ ਇਹਨੂੰ ਕੁਛ ਹੋ ਜਾਂਦਾ ਤੇ ਨਾਲ ਹੀ ਕਿਤੇ ਵਿਚਾਰੀਆਂ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲੈਂਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦੀਆਂ, ਉਸ ਨੌਜਵਾਨ ਦੀਆਂ ਜਿਸ ਦਾ ਨਾਂ ਆਕਾਸ਼ਦੀਪ ਆ। ਅਜਨਾਲੇ ਦੇ ਲਾਗੇ ਪਿੰਡ ਬੌਲੀਆਂ ਦਾ ਰਹਿਣ ਵਾਲਾ ਵਾ, ਪਰ ਨਾਨਕੇ ਪਰਿਵਾਰ ਨੇ ਬਚਪਨ ਤੋਂ ਹੀ ਇੱਥੋਂ ਇਹਨੂੰ ਲੈ ਆਂਦਾ ਸੀ ਅਤੇ ਸੁਪਨੇ ਬਹੁਤ ਦੇਖੇ ਸੀ ਨਾਨਕੇ ਪਰਿਵਾਰ ਨੇ, ਨਾਨੀ ਨੇ ਜਾਂ ਮਾਮੇ ਮਾਮੀਆਂ ਨੇ, ਵੀ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾ ਕੇ ਪਿੰਡ ਭੇਜਾਂਗੇ। ਪਰ ਕੀ ਪਤਾ ਸੀ ਅਜਿਹੀ ਇੱਕ ਨਜ਼ਰ ਲੱਗ ਗਈ ਜਾਂ ਕਹਿ ਲਓ ਅਜਿਹੇ ਹਾਲਾਤ ਬਣ ਗਏ ਨੇ, ਆਕਾਸ਼ਦੀਪ ਦਾ ਜਿਹੜਾ ਲੀਵਰ ਜਿਹੜਾ ਉਹ ਡੈਮੇਜ ਹੋ ਜਾਂਦਾ ਅਤੇ ਉਸ ਤੋਂ ਬਾਅਦ ਨਾਨਕੇ ਪਰਿਵਾਰ ਨੇ ਬਹੁਤ ਇਲਾਜ ਕਰਾਇਆ, ਪਰ ਉਸਦਾ ਜਿਹੜਾ ਇਲਾਜ ਨਹੀਂ ਚੰਗੀ ਤਰ੍ਹਾਂ ਹੋ ਸਕਿਆ। ਅੱਜ ਹਾਲਾਤ ਵੇਖ ਲਓ ਕੀ ਨੇ, ਤੁਹਾਡੇ ਅਗਾੜੀ ਮਦਦ ਦੀ ਅਪੀਲ ਕਰ ਰਿਹਾ ਆਕਾਸ਼ਦੀਪ। ਕਿਸ ਤਰ੍ਹਾਂ ਤੁਸੀਂ ਹਾਲਾਤ ਵੇਖ ਲਓ, ਪੇਟ ਕਿੰਨਾ ਜਿਹੜਾ ਉਹਦਾ ਫੁੱਲਿਆ ਆ। ਆਕਾਸ਼ਦੀਪ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਆਕਾਸ਼ ਜੀ, ਹੋਇਆ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅ, ਕੀ ਨਾਂ ਕੀ ਤੁਹਾਡਾ, ਕਿੰਨੀ ਉਮਰ ਤੁਹਾਡੀ ਤੇ ਕੀ ਮੁਸ਼ਕਲ ਕੀ ਆਈ ਤੁਹਾਨੂੰ?
ਹਾਂਜੀ, ਮੇਰਾ ਨਾਮ ਆਕਾਸ਼ਦੀਪ ਜੇ ਅਤੇ ਮੇਰੀ ਉਮਰ ਵੀਹ ਸਾਲ ਜੇ। ਮੇਰਾ ਬਚਪਨ ਤੋਂ ਖਾਧਾ ਪੀਤਾ ਨਹੀਂ, ਭਾਰ ਨਹੀਂ ਵੱਧਦਾ ਸੀ, ਇਸ ਕਰਕੇ ਟੈ ਪੀਲ ਬੁਖਾਰ ਹੀ ਹੋਇਆ ਸੀ। ਉਸ ਤੋਂ ਬਾਅਦ ਪੀਲੀਆ ਹੋ ਗਿਆ। ਅਸੀਂ ਟੈਸਟ ਕਰਾਏ, ਲੀਵਰ ਸਿਰੋਸਿਸ ਹੋ ਗਿਆ। ਉਸ ਤੋਂ ਬਾਅਦ ਬਹੁਤ ਇਲਾਜ ਕਰਵਾਇਆ ਮੇਰੇ ਨਾਨੇ ਮਾਮਿਆਂ ਨੇ ਅਤੇ ਬਹੁਤ ਪੀ ਜੀ ਆਈ ਤੱਕ ਭੱਜ ਨੱਠ ਕੀਤੀ, ਪਰ ਪੈਸੇ ਦੇ ਕਰਕੇ ਮੇਰਾ ਪੂਰਾ ਇਲਾਜ ਨਹੀਂ ਹੋ ਸਕਿਆ। ਹੁਣ ਡਾਕਟਰਾਂ ਨੇ ਹਰਨੀਆਂ ਦਾ ਆਪਰੇਟ ਦੱਸਿਆ ਹੈ ਅਤੇ ਲੀਵਰ ਟਰਾਂਸਪਲਾਂਟ ਬਾਰੇ ਕਹਿਣ ਕਹਿੰਦੇ ਆ ਅਤੇ ਪੇਟ ਵਿੱਚ ਪਾਣੀ ਹੈ ਜੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਕੀ ਲੱਗਦਾ ਵੀ ਜਿਵੇਂ ਬਚਪਨ 'ਚ ਤੁਹਾਨੂੰ ਪੀਲੀਆ ਹੋ ਗਿਆ ਸੀ, ਉਸ ਤੋਂ ਬਾਅਦ ਤੁਹਾਡਾ ਬੁਖਾਰ ਹੋ ਗਿਆ, ਉਸ ਤੋਂ ਬਾਅਦ ਹੀ ਤੁਹਾਡਾ ਜਿਹੜਾ ਸਰੀਰ ਆ ਠਾਂ ਦਾ ਠਾਂ ਹੀ ਹੁੰਦਾ ਗਿਆ, ਤੇ ਤੁਹਾਡੇ ਮਾਮਾ ਮਾਮੀ ਨੇ ਜਾਂ ਤੁਹਾਡੇ ਨਾਨਕੇ ਪਰਿਵਾਰ ਨੇ ਕਿੰਨਾ ਕੁ ਤੁਹਾਡਾ ਇਲਾਜ ਕਰਾਇਆ, ਕਿੰਨੇ ਕੁ ਪੈਸੇ ਹੁਣ ਤੱਕ ਤੁਹਾਡੇ ਇਲਾਜ ਤੇ ਲੱਗ ਗਏ ਨੇ?
ਹਾਂਜੀ, ਮੇਰੇ ਮਾਮਾ ਮਾਮੀ ਨੇ ਬਹੁਤ ਇਲਾਜ ਕਰਾਇਆ ਵਾ। ਉਹਨਾਂ ਨੇ ਆਪਣਾ ਘਰ ਬਾਰ ਗਹਿਣੇ ਪਾ ਕੇ ਸਭ ਕੁਛ ਦਸ ਤੋਂ ਪੰਦਰਾਂ ਲੱਖ ਰੁਪਈਆ ਲਾ ਦਿੱਤਾ ਸਭ ਕੁਛ। ਹੁਣ ਉਹਨਾਂ ਦੇ ਹੱਥ ਖੜ੍ਹੇ ਹੋ ਗਏ ਨੇ, ਪੈਸੇ ਦੇ ਕਾਰਨ ਮੇਰਾ ਇਲਾਜ ਨਹੀਂ ਹੋ ਸਕਦਾ ਅਤੇ ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ ਮੇਰੀ।
ਤੇ ਮੈਨੂੰ ਇਸ ਤੋਂ ਆਕਾਸ਼, ਅ, ਜਦੋਂ ਲਿਆਂਦਾ ਸੀ ਬਚਪਨ ਤੁਹਾਨੂੰ ਇੱਥੇ ਨਾਨਕਿਆ ਪਰਿਵਾਰ ਨੇ, ਉਸ ਤੋਂ ਬਾਅਦ ਤੁਸੀਂ ਵੱਡੇ ਹੋਏ, ਪਾਲ ਪੋਸ ਕੇ ਤੁਹਾਨੂੰ ਵੱਡਿਆ ਕੀਤਾ, ਕਦੀ ਫਰਕ ਨਹੀਂ ਰੱਖਿਆ ਮਾਮਾ ਮਾਮੀ ਨੇ ਆਪਣੇ ਬੱਚਿਆਂ 'ਚ ਤੁਹਾਡੇ 'ਚ? ਐਂ ਕਿ ਉਹਨਾਂ ਕਹਿਣਾ ਵੀ ਸਾਡੇ ਦੋ ਪੁੱਤ ਨੇ, ਇੱਕ ਤੁਸੀਂ ਹੋ, ਇੱਕ ਉਹਨਾਂ ਦਾ ਆਪਣਾ ਪੁੱਤ ਆ। ਕੀ ਲੱਗਦਾ ਇੰਨਾ ਪਿਆਰ ਦਿੱਤਾ ਜਿੰਨਾ ਤੁਹਾਡੇ ਮਾਂ ਪਿਓ ਨੂੰ ਦੇ ਸਕਦੇ ਸੀ ਇਹਨਾਂ ਨੂੰ?
ਹਾਂਜੀ, ਇਹਨਾਂ ਨੇ ਆਪਣੇ ਬੱਚਿਆਂ ਤੋਂ ਵੱਧ ਕੇ ਮੇਰੇ ਨਾਲ ਕੀਤਾ ਸਭ ਕੁਛ। ਪਹਿਲਾਂ ਮੈਨੂੰ ਲਿਆ ਕੇ ਦਿੱਤਾ, ਫਿਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਕੀਤਾ। ਬਹੁਤ ਬਚਪਨ ਤੋਂ ਇਹਨਾਂ ਨੇ ਮੈਨੂੰ ਪਾਲਿਆ, ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਈ ਕਰਵਾਈ। ਉੱਥੋਂ ਫਿਰ ਮੈਂ ਅੱਠਵੀਂ ਕਲਾਸ 'ਚ ਬਿਮਾਰ ਹੋ ਗਿਆ। ਹਾਂਜੀ, ਮੇਰਾ ਲੀਵਰ ਸਾਰਾ ਡੈਮੇਜ ਏ ਟੂ ਜ਼ੈਡ ਹੋ ਚੁੱਕਾ।
ਤੇ ਮੈਨੂੰ ਇਸ ਤੋਂ ਆਕਾਸ਼ ਸੁਪਨੇ ਕੀ ਦੇਖੀ ਸੀ ਵੱਡਿਆਂ ਹੋ ਕੇ, ਅ, ਕੀ ਸਹਾਰਾ ਬਣਨਾ ਸੀ ਮਾਮਾ ਮਾਮੀ ਨਾਨਕੇ ਪਰਿਵਾਰ ਦਾ ਜਾਂ ਆਪਣੇ ਮਾਤਾ ਪਿਤਾ ਦਾ, ਤੇ ਵੱਡਿਆਂ ਹੋ ਕੇ ਅਫਸਰ ਬਣਨਾ ਸੀ, ਕੀ ਅ, ਮਨ 'ਚ ਸੁਪਨੇ ਬੜੇ ਦੇਖੇ ਹੋਣਗੇ ਤੁਸੀਂ, ਕੋਈ ਸੁਪਨਾ ਤਾਂ ਦੇਖਿਆ ਹੋਊਗਾ ਕੋਈ?
ਹਾਂਜੀ, ਸੁਪਨੇ ਤਾਂ ਬਹੁਤ ਦੇਖੇ ਸੀ ਕੰਪਿਊਟਰ ਇੰਜੀਨੀਅਰਿੰਗ ਦੇ, ਬਹੁਤ ਹੋਰ ਸੁਪਨੇ ਦੇਖੇ ਸੀ ਵੀ ਮੈਂ ਆਪਣੀ ਮਾਂ ਪਿਓ ਦਾ ਸਹਾਰਾ ਬਣ ਸਕਾਂ, ਮਾਮਾ ਮਾਮੀ ਦਾ, ਪਰ ਮੇਰੀ ਬਿਮਾਰੀ ਦੀ ਵਜ੍ਹਾ ਨਾਲ ਮੈਂ ਆਪਣੀ ਪੜ੍ਹਾਈ ਵੀ ਨਹੀਂ ਪੂਰੀ ਕਰ ਸਕਿਆ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਹੁਣ ਜਿਵੇਂ ਤੁਸੀਂ ਇਹ- ਅਸੀਂ ਦੇਖਿਆ ਤੁਹਾਡਾ ਪੇਟ ਵੀ ਕਾਫੀ ਫੁੱਲਿਆ ਹੋਇਆ, ਤੁਹਾਡਾ ਹਰਨੀਆਂ ਦਾ ਆਪਰੇਸ਼ਨ ਵੀ ਹੋਣਾ ਵਾ, ਅ, ਕਿੰਨੀ ਕੁ ਮੁਸ਼ਕਲ ਆਉਂਦੀ ਆ ਜਦੋਂ ਤੁਹਾਨੂੰ ਮ- ਅ, ਦਰਦ ਹੁੰਦੀ ਆ ਜਾਂ ਹੋਰ ਤੁਹਾਨੂੰ ਪ੍ਰੋਬਲਮ ਹੁੰਦੀ ਆ, ਫਿਰ ਕਿੰਨਾ ਕੁ ਤੁਹਾਨੂੰ ਇਹ ਚੀਜ਼ ਦਾ ਸਾਹਮਣਾ ਪੈਂਦਾ ਕਰਨਾ ਪੈਂਦਾ?
ਹਾਂਜੀ, ਮੁਸ਼ਕਿਲ ਤਾਂ ਬਹੁਤ ਆਉਂਦੀ ਆ। ਪੇਟ 'ਚੋਂ ਦਰਦ ਹੁੰਦੀ ਹੈ, ਕਿਸੇ ਵੇਲੇ ਪੇਟ ਫੁੱਲ ਜਾਂਦਾ ਬਹੁਤ, ਸਾਹ ਲੈਣ 'ਚ ਪ੍ਰੋਬਲਮ ਬਹੁਤ ਆਉਂਦੀ ਹੈ, ਖਾਧਾ ਪੀਤਾ ਨਹੀਂ ਪਚਦਾ, ਲੂਜ਼ ਮੋਸ਼ਨ ਲੱਗ ਜਾਂਦੀਆਂ, ਬਹੁਤ ਬਿਮਾਰੀਆਂ ਇੱਕ ਇੱਕ ਸਾਥ ਹੀ ਹੋ ਜਾਂਦੀਆਂ।
ਕੀ ਲੱਗਦਾ ਨਹੀਂ ਸੀ, ਤੁਸੀਂ ਵੀ ਤਾਂ ਸੋਚਿਆ ਸੀ ਵੀ ਵੱਡਿਆ ਹੋ ਕੇ ਮੈਂ ਇੱਕ ਸਹਾਰਾ ਬਣੂੰਗਾ ਮਾਂ-ਬਾਪ ਦਾ ਜਾਂ ਮਾਮਾ ਮਾਮੀ ਦਾ, ਜਿਨ੍ਹਾਂ ਨੇ ਪਾਲ ਪੋਸ ਕੇ ਵੱਡਿਆ ਕੀਤਾ ਵਾ, ਜਿਨ੍ਹਾਂ ਕਦੀ ਫਰਕ ਨਹੀਂ ਸਮਝਿਆ ਆਪਣੇ ਪੁੱਤ ਜਾਂ ਤੁਹਾਡੇ ਵਿੱਚ, ਪਰ ਜਦੋਂ ਇਸ ਤਰ੍ਹਾਂ ਦਾ ਭਿਆਨਕ ਰੋਗ ਲੱਗ ਗਿਆ, ਭਿਆਨਕ ਦੁੱਖ ਲੱਗ ਗਿਆ, ਕਿਤੇ ਆਪਣੇ ਆਪ ਨੂੰ ਦੁੱਖ ਲੱਗਦਾ ਕਦੀ ਇਹ ਚੀਜ਼ ਨੂੰ ਵੀ ਯਾਰ ਮੈਂ ਤੇ ਅ, ਬੜੇ ਚਾਵਾਂ ਨਾਲ ਮੈਨੂੰ ਲੈ ਕੇ ਆਏ ਸੀ, ਬੜੇ ਸੁਪਨੇ ਦੇਖੇ ਸੀ, ਪਰ ਅੱਜ ਸਭ ਕੁਝ ਸੁਪਨੇ ਚਕਨਾਚੂਰ ਹੁੰਦੇ ਦਿਖਾਈ ਦਿੰਦੇ ਨੇ, ਕਿਉਂਕਿ ਤੁਹਾਡੇ ਹਾਲਾਤ ਨਹੀਂ ਉਸ ਤਰ੍ਹਾਂ ਦੇ ਹੈਗੇ, ਪੜ੍ਹਾਈ ਵਿੱਚ ਛੁੱਟ ਗਈ ਆ, ਤੁਹਾਡੀ ਸਿਹਤ ਵੀ ਚੰਗੀ ਤਰ੍ਹਾਂ ਹੈ ਨਹੀਂ ਆ। ਇਹ ਚੀਜ਼ ਦਾ ਲੈ ਕੇ ਕਿੰਨਾ ਕੁ ਦੁੱਖ ਹੁੰਦਾ ਵਾ?
ਹਾਂਜੀ, ਦੁੱਖ ਤਾਂ ਬਹੁਤ ਹੁੰਦਾ ਹੈ ਜੀ ਵੀ ਪੜ੍ਹਾਈ ਵੀ ਨਹੀਂ ਪੂਰੀ ਹੋ ਸਕੀ, ਬਹੁਤ ਸੁਪਨੇ ਦੇਖੇ ਸੀ। ਹੁਣ ਉਹ ਬਿਮਾਰੀ ਦੇ ਕਾਰਨ ਕੁਛ ਵੀ ਨਹੀਂ ਕਰ ਸਕਦਾ ਮੈਂ, ਕੰਮ ਵੀ ਨਹੀਂ ਕੋਈ ਕਰ ਸਕਦਾ। ਅਤੇ ਇਹੀ ਮੈਂ ਅਪੀਲ ਕਰਦਾ ਵਾਂ ਵੀ ਜਾਂ ਮੇਰਾ ਇਲਾਜ ਕਰਵਾਉਣ ਦੀ ਮਦਦ ਕੀਤੀ ਜਾਵੇ, ਮੈਨੂੰ ਕੋਈ ਬੈਗ ਇਲਾਜ ਕਰਵਾ ਕੇ ਮੇਰੇ ਮਾਂ ਪਿਓ ਨੂੰ ਕੋਈ ਕੰਮ ਦੀ ਦਿੱਤੀ ਜਾਵੇ, ਕੋਸ਼ਿਸ਼ ਮਦਦ ਕੀਤੀ ਜਾਵੇ।
ਪਰ ਕੀ ਲੱਗਦਾ ਜਿਵੇਂ ਤੁਹਾਡੇ ਮਾਮਾ ਮਾਮੀ ਨੇ ਆਪਣਾ ਇਹ ਜਿਹੜਾ ਘਰ ਜਿੱਥੇ ਬੈਠੇ ਆ, ਇਹ ਗਹਿਣੇ ਪਾ ਦਿੱਤਾ ਗਿਆ ਤੁਹਾਡੇ ਇਲਾਜ ਵਾਸਤੇ, ਪੰਦਰਾਂ ਤੋਂ ਵੀਹ ਲੱਖ ਰੁਪਇਆ ਲੱਗ ਚੁੱਕਿਆ ਵਾ, ਕੀ ਲੱਗਦਾ ਵੀ ਜੇਕਰ ਤੁਹਾਡੇ ਤੁਸੀਂ ਆਪਣੇ ਮਾਤਾ ਪਿਤਾ ਕੋਲ ਹੁੰਦੇ, ਕੀ ਲੱਗਦਾ ਸੀ ਉਹਨਾਂ ਨੇ ਇਸ ਤਰ੍ਹਾਂ ਤੁਹਾਡਾ ਇਲਾਜ ਕਰਾ ਪਾਉਣਾ ਸੀ ਉਹਨਾਂ ਨੇ?
ਨਹੀਂ ਜੀ, ਉਹ ਬਹੁਤ ਗਰੀਬ ਜੇ, ਉਹ ਨਹੀਂ ਮੇਰਾ ਇਲਾਜ ਕਰਵਾ ਸਕਦੇ ਸੀ। ਇਹ ਮੇਰੇ ਮਾਮਾ ਮਾਮੀ ਨੇ ਆਪਣਾ ਘਰ ਬਾਰ ਗਹਿਣੇ ਪਾ ਕੇ ਮੇਰਾ ਇਲਾਜ ਕਰਵਾਇਆ ਸਾਰਾ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਮਾ ਨਾਨਕੇ ਅ, ਨਾਨਕੇ ਪਰਿਵਾਰ ਵਾਲਿਆਂ ਨੇ ਪੁੱਤ ਬਣਾਇਆ ਸੀ ਤੇ ਪੁੱਤ ਦੇ ਬਣਾਉਣ ਦੇ ਜਿਹੜੇ ਫਰਜ਼ ਵੀ ਜਿਹੜੇ ਇਹਨਾਂ ਨੇ ਕਾਫੀ ਨਿਭਾਏ ਨੇ। ਆਪਣੇ ਬੱਚਿਆਂ 'ਚ ਤੇ ਜਾਂ ਆਕਾਸ਼ਦੀਪ 'ਚ ਕੋਈ ਫਰਕ ਨਹੀਂ ਨਾ ਛੱਡਿਆ। ਮਾਮੇ ਜਿਹੜੇ ਦੋਵੇਂ ਨੇ ਉਹ ਦਿਹਾੜੀ ਕਰਦੇ ਨੇ, ਦੋ ਵਕਤ ਦੀ ਰੋਟੀ ਵਾਸਤੇ ਦਿਹਾੜੀ ਕਰਕੇ ਮਸਾਂ ਆਪਣਾ ਪਰਿਵਾਰ ਪਾਲਦੇ ਨੇ, ਉਹਨਾਂ ਪੈਸਿਆਂ ਵਿੱਚ ਹੀ ਆਕਾਸ਼ਦੀਪ ਦਾ ਇਲਾਜ ਵੀ ਕਰਾਉਂਦੇ ਨੇ। ਸ਼ਾਬਾਸ਼ ਮੈਂ ਕਹਿੰਦਾ ਨਾਨਕਿਆਂ ਦੇ, ਕਦੀ ਵੀ ਉਹਨਾਂ ਨੇ ਪਿੱਠ ਨਹੀਂ ਦਿਖਾਈ, ਜਿੰਨੇ ਜੋਗੇ ਹੈਗੇ ਨੇ ਬਹੁਤ ਕੁਛ ਇਹਨਾਂ ਇਲਾਜ ਕਰਾਇਆ ਵਾ, ਪੈਸੇ ਕਾਫੀ ਲੱਗ ਗਏ ਨੇ, ਪਰ ਫਿਰ ਵੀ ਜਿਹੜਾ ਮੈਂ ਨਾ ਨਾਨਕੇ ਪਰਿਵਾਰ ਦੀ ਬੜੀ ਹਿੰਮਤ ਆ। ਸੁਪਨੇ ਬਹੁਤ ਦੇਖੇ ਸੀ ਵੀ ਸਾਡੀ ਭੈਣ ਦਾ ਜਿਹੜਾ ਵਾ ਇਹ ਨੌਜਵਾਨ ਚਿਰਾਗ ਹੈ, ਸਾਡੇ ਘਰ ਦੀ ਰੋਸ਼ਨ ਕਰੂਗਾ, ਦੋਵੇਂ ਘਰਾਂ ਵਿੱਚ ਘਰ ਦੀ ਗਰੀਬੀ ਦੂਰ ਕਰੂਗਾ, ਪਰ ਕਿਹਨੂੰ ਪਤਾ ਸੀ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਹੋ ਜਾਣਗੇ। ਤੇ ਅੱਜ ਆਕਾਸ਼ਦੀਪ ਖੁਦ ਜਿਹੜਾ ਇੱਕ ਬਿਮਾਰ ਵਿਚਾਰਾ ਹੈਗਾ, ਇਲਾਜ ਵਾਸਤੇ ਲੋਕਾਂ ਅਗਾੜੀ ਮਦਦ ਦੀ ਅਪੀਲ ਕਰ ਰਿਹਾ ਵਾ। ਤੇ ਮੈਨੂੰ ਇਹ ਦੱਸੋ ਵੀ ਹੁਣ ਤੱਕ ਡਾਕਟਰ ਕੀ ਦੱਸਦੇ ਨੇ, ਜਿਵੇਂ ਤੁਹਾਡੀ ਲੀਵਰ ਟ੍ਰਾਂਸਪਲਾਂਟ ਹੋਣਾ ਵਾ, ਕਿੰਨਾ ਖਰਚਾ ਦੱਸਦੇ ਨੇ, ਕੀ ਲੱਗਦਾ ਇਹ ਤੁਸੀਂ ਕਰ ਪਾਓਗੇ ਖਰਚਾ ਇਹ?
ਨਹੀਂ ਜੀ, ਅਸੀਂ ਇੰਨਾ ਖਰਚਾ ਨਹੀਂ ਕਰ ਸਕਦੇ। ਡਾਕਟਰ ਵੀਹ ਤੋਂ ਤੀਹ ਲੱਖ ਦਾ ਖਰਚਾ ਦੱਸਦੇ ਨੇ, ਨਾਲ ਕੋਈ ਗਰੰਟੀ ਨਹੀਂ ਦਿੰਦੇ। ਕਿਤੇ ਵੀ ਸਾਡੀ ਹੋਸਪਿਟਲ 'ਚ ਸੁਣਵਾਈ ਨਹੀਂ ਹੋਣ ਦੀ, ਕੋਈ ਕਾਟ ਵਗੈਰਾ ਨਹੀਂ ਚੱਲਣ ਦਿਆ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਇਕੱਲਿਆਂ ਬੈਠੇ ਹੁੰਦੇ ਹੋ ਉਦੋਂ ਕਿੰਨਾ ਕੁ ਮਨ ਨੂੰ ਦੁਖੀ ਹੁੰਦਾ ਵਾ ਵੀ ਰੱਬਾ ਮੈਨੂੰ ਇਹ ਤੂੰ ਕਿਹੜਾ ਰੋਗ ਲਾ ਦਿੱਤਾ ਵਾ, ਕਿਹੜਾ ਭਿਆਨਕ ਬਿਮਾਰੀ ਲਾ ਦਿੱਤੀ ਗਈ ਆ, ਦੋਵਾਂ ਘਰਾਂ ਦੀ ਬਰਬਾਦੀ ਹੋ ਰਹੀ ਆ, ਪੈਸਾ ਵੀ ਕਾਫੀ ਲੱਗ ਰਿਹਾ ਵਾ, ਮਾਤਾ ਪਿਤਾ ਉੱਥੇ ਦੁਖੀ ਨੇ, ਦੋ ਭੈਣਾਂ ਦੇ ਇਕੱਲੇ ਇਕੱਲੇ ਭਰਾ ਹੋ, ਰੱਬ ਅਗਾੜੀ ਕਿੰਨੇ ਕੁ ਚੀਜ਼ ਦਾ ਗੱਲ ਸਲਾਹ ਕਰਦੇ ਹੋ?
ਹਾਂਜੀ, ਹੁਣ ਜੋ ਰੱਬ ਦੀ ਮਰਜ਼ੀ ਹੈ। ਦੁੱਖ ਤਾਂ ਬਹੁਤ ਲੱਗਦਾ ਜੀ। ਹੁਣ ਇਹੀ ਦਰਸ਼ਕਾਂ ਅਗਾੜੀ ਅਪੀਲ ਹੈ ਵੀ ਮੇਰੀ ਮਦਦ ਕੀਤੀ ਜਾਵੇ ਮੇਰੇ ਇਲਾਜ ਲਈ। ਹਾਂਜੀ, ਅਤੇ ਮੈਂ ਅੱਗੇ ਆਪਣਾ ਮਾਂ ਪਿਓ ਦਾ ਸਹਾਰਾ ਬਣ ਸਕਾਂ, ਮਾਮਿਆਂ ਮਾਮੀਆਂ ਦਾ। ਇਹੀ ਮਦਦ ਦੀ ਅਪੀਲ ਕਰਦਾ ਮੈਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਜਿਸ ਤਰ੍ਹਾਂ ਆਕਾਸ਼ਦੀਪ ਨੇ ਇੱਕ ਅਪੀਲ ਕੀਤੀ ਆ ਵੀ ਉਸ ਦੀ ਮਦਦ ਕੀਤੀ ਜਾਵੇ, ਕਿਉਂਕਿ ਤੁਹਾਡੀ ਮਦਦ ਤੋਂ ਬਿਨਾਂ, ਤੁਹਾਡੇ ਸਾਥ ਤੋਂ ਬਿਨਾਂ ਆਕਾਸ਼ਦੀਪ ਦਾ ਇਲਾਜ ਨਹੀਂ ਹੋਣਾ। ਜਿਹੜਾ ਦਾ ਹਰਨੀਆ ਦਾ ਆਪਰੇਸ਼ਨ ਹੋਣਾ ਵਾ, ਲੀਵਰ ਟ੍ਰਾਂਸਪਲਾਂਟ ਹੋਣਾ ਵਾ, ਕਾਫੀ ਖਰਚਾ ਦੱਸ ਰਹੇ ਨੇ ਡਾਕਟਰ, ਪਰ ਇਹ ਪਰਿਵਾਰ ਨਹੀਂ ਅਫੋਰਡ ਕਰ ਸਕਦਾ ਕਿਉਂਕਿ ਆਮ ਤੇ ਸਧਾਰਨ ਪਰਿਵਾਰ ਆ। ਮਸਾਂ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ, ਬਾਲ ਬੱਚਿਆਂ ਦਾ ਖਰਚਾ ਹੀ ਮਸਾਂ ਚਲਾਉਂਦੇ ਨੇ। ਉਹਦੇ ਵਿੱਚੋਂ ਹੀ ਪੈਸਿਆਂ ਚੋਂ ਆਕਾਸ਼ਦੀਪ ਦਾ ਇਲਾਜ ਵੀ ਕਰਾਉਂਦੇ ਨੇ, ਦਵਾ ਦਾਰੂ ਵੀ ਕਰਾਉਂਦੇ ਨੇ। ਪਰ ਜਿੰਨੇ ਜੋਗੇ ਹੈਗੇ ਸੀ ਬਹੁਤ ਇਲਾਜ ਕਰਾਇਆ ਨਾਨਕਿਆਂ ਨੇ, ਦਸ ਤੋਂ ਪੰਦਰਾਂ ਲੱਖ ਲਗਾ ਦਿੱਤਾ ਗਿਆ, ਘਰ ਗਹਿਣੇ ਤੱਕ ਪਾ ਦਿੱਤਾ ਗਿਆ। ਪਰ ਇਹੋ ਸੋਚਿਆ ਸੀ ਵੀ ਆਕਾਸ਼ਦੀਪ ਜਲਦੀ ਠੀਕ ਹੋ ਜਾਊਗਾ ਤੇ ਆਪਣੇ ਪਰਿਵਾਰ 'ਚ ਹੱਸਦਾ ਵੱਸਦਾ ਜਿਹੜਾ ਵਾਪਸ ਆਊਗਾ, ਪਰ ਤੁਹਾਡੇ ਸਾਥ ਤੋਂ ਬਿਨਾਂ ਜਿਹੜਾ ਇਹ ਨਹੀਂ ਹੋ ਸਕਦਾ। ਇਸ ਕਰਕੇ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਆਕਾਸ਼ਦੀਪ ਦੀ ਮਦਦ ਹੋ ਸਕੇ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਜਿਹੜੇ ਨਾਨੀ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖਿਆ ਜਿਸ ਤਰ੍ਹਾਂ ਆਕਾਸ਼ਦੀਪ ਨੂੰ ਇਲਾਜ ਦੀ ਲੋੜ ਆ, ਉੱਥੇ ਤੁਹਾਡੀ ਦੁਆਵਾਂ ਦੀ ਲੋੜ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਆਕਾਸ਼ਦੀਪ ਦਾ ਇਲਾਜ ਹੋ ਸਕੇ। ਉਹਦੇ ਨਾਨਾ ਜੀ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਨਾਨੀ ਨੂੰ ਬਹੁਤ ਦੁੱਖ ਲੱਗਦਾ, ਖਾਸ ਕਰਕੇ ਦੋਹਤਰਿਆਂ ਦਾ। ਬੜੇ ਚਾਵਾਂ ਨਾਲ ਲਿਆਂਦਾ ਸੀ ਘਰੇ, ਪੁੱਤ ਬਣਾਇਆ ਸੀ, ਸੋਚਿਆ ਸੀ ਵੀ ਤੁਹਾਡੀ ਕੁੜੀ ਦਾ ਸ- ਜਿਹੜਾ ਵਾ ਉਹ ਦੁੱਖ ਜਿਹੜਾ ਵਾ, ਸਹਾਰਾ ਜਿਹੜਾ ਘਟੂਗਾ, ਪਰ ਕੀ ਲੱਗਦਾ ਇਹ ਜਿਹੜਾ ਸਹਾਰਾ ਵਾ ਦਿਨੋਂ ਵੱਧਦਾ ਗਿਆ ਵਾ?
ਮੈਨੂੰ ਇੰਨਾ ਕੁ ਦੁੱਖ ਆ ਵੀ ਰੱਬਾ ਮੈਨੂੰ ਲਾ ਦੇਣਾ, ਮੇਰੇ ਦੋਹਤਰੇ ਨੂੰ ਨਾ ਲਾਉਣਾ। ਕਿਉਂ ਇੱਕੋ ਇੱਕ ਮੇਰਾ ਦੋਹਤਰਾ ਅਤੇ ਮੈਂ ਗੱਲ ਕਰਦਿਆਂ ਵੀ ਮੇਰਾ ਰੋਣਾ ਨਿਕਲਦਾ ਅਤੇ ਬਹੁਤ ਜ਼ਿਆਦਾ ਮੈਂ ਦੁਖੀ ਹਾਂ। ਰਾਤ ਦਿਨੇ ਮੈਂ ਟੈਨਸ਼ਨ 'ਚ ਰਹਿੰਦੀ ਹਾਂ ਵੀ ਇਹ ਇਹ ਮੇਰੀ ਬੇਟੀ ਦਾ ਜਿਹੜਾ ਮੈਂ ਲਿਆਂਦਾ ਸੀਗਾ ਆਪਣਾ ਰੀਝਾਂ ਨਾਲ, ਇਹ ਮੇਰਾ ਬੇਟਾ ਠੀਕ ਹੋ ਜਾਵੇ ਅਤੇ ਚਲੋ ਇੰਨੀ ਸਾਨੂੰ ਬੜੀ ਆ ਵੀ ਸਾਡਾ ਬੇਟਾ ਠੀਕ ਹੋਣਾ ਚਾਹੀਦਾ।
ਨਹੀਂ ਕੱਲ੍ਹ ਦੇ ਵਾਰਸ ਦੀ ਮੈਂ ਕਰਦਾ।
ਬਹੁਤ ਦੁਖੀ ਹਾਂ ਅਸੀਂ। ਮੈਂ ਆਪਣੇ ਹੱਥੀਂ ਲਿਆਂਦਾ ਸੀ। ਇਸ ਟਾਈਮ ਮੇਰਾ ਰਾਤ ਦਿਨੇ ਰੋਣਾ ਨਿਕਲਦਾ ਵੀ ਮੈਨੂੰ ਤੇਰਾ ਦੁੱਖ ਲੱਗ ਜਾਂਦਾ ਅਤੇ ਤੂੰ ਠੀਕ ਠਾਕ ਰਹਿੰਦਾ, ਮਾਮਿਆਂ ਵਿੱਚ ਸੋਭਾ ਆ ਜਾਂਦੀ ਮਾਮਿਆਂ ਨੂੰ ਅਤੇ ਸਾਨੂੰ ਕੋਈ ਸੋਭਾ ਨਹੀਂ। ਅਸੀਂ ਤਾਂ ਇੰਨੀ ਪੈਸਾ ਲਾਇਆ, ਮਾੜੀ ਜਿਹੀ ਦਰਦ ਹੁੰਦੀ ਆ ਤਾਂ ਲੈ ਕੇ ਡਾਕਟਰਾਂ ਕੋਲ ਭੱਜ ਜਾਈਦਾ ਅਤੇ ਦਵਾਈ ਦਾਰੂ ਕਰੀ ਕਰੀਦਾ ਆ। ਪਹਿਲਾਂ ਪੀ ਜੀ ਆਈ ਬਹੁਤ ਧੱਕੇ ਖਾਧੇ ਆ। ਹਾਂਜੀ, ਅਤੇ ਧੱਕਿਆਂ ਦਾ ਸਾਨੂੰ ਅਸੀਂ ਆਉਂਦੇ ਹਾਂ ਵੀ ਸਾਡਾ ਬੇਟਾ ਚਲੋ ਠੀਕ ਹੋ ਜਾਵੇ ਅਜੇ ਵੀ, ਅਤੇ ਅਸੀਂ ਤਾਂ ਇਹੋ ਹੀ ਆਪਣਾ ਦਿਲ ਛੱਡ ਕੇ ਬੈਠੇ ਹਾਂ।
ਪਰ ਅਸੀਂ ਮਾਤਾ ਜੀ ਫਿਰ ਵੀ ਤੁਹਾਡੀ ਬਹੁਤ ਸ਼ਾਬਾਸ਼ ਹੈ ਨਾਨਕਿਆਂ ਦੇ, ਅ, ਤੁਸੀਂ ਹੱਦੋਂ ਵੱਧ ਜਿਹੜਾ ਕੀਤਾ ਵਾ। ਅਸੀਂ ਦੇਖਿਆ ਅੱਜ ਦੇ ਜ਼ਮਾਨੇ 'ਚ ਕੌਣ ਕਰਦਾ ਇਹਨਾਂ ਨਾਨਕਿਆਂ ਨਾ ਮਾਮਾ ਮਾਮੀ। ਅ, ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਆਕਾਸ਼ਦੀਪ ਦੇ ਇਲਾਜ ਵਾਸਤੇ ਆਪਣਾ ਘਰ ਤੱਕ ਗਹਿਣੇ ਪਾ ਦਿੱਤਾ ਗਿਆ। ਬੜੀ ਵੱਡੀ ਸੇਵਾ ਵਾ ਨਾਨਕਿਆਂ ਨੂੰ ਕੀਤੀ ਗਈ ਆ।
ਹਾਂਜੀ, ਬੜਾ ਅਸੀਂ ਤਾਂ ਬਹੁਤ ਜ਼ਿਆਦਾ ਹੀ, ਮੈਂ ਤਾਂ ਕਹਿੰਦੀ ਹਾਂ ਵੀ ਮੇਰੇ ਬੱਚੇ ਵੀ ਰੁਲ ਗਏ ਨੇ ਇਹ ਇਹਦੇ ਮਗਰ ਲੱਗ ਕੇ ਬੇਟੇ ਦੇ, ਵੀ ਚਲੋ ਬਿਮਾਰ ਆ ਅਤੇ ਜਿਸ ਤਰ੍ਹਾਂ ਅਸੀਂ ਲਿਆਂਦਾ ਨਾ, ਅਸੀਂ ਆਪਣੀ ਭੈਣ ਦੇ ਥ ਗਲ ਦੇ ਥੱਲਿਓਂ ਨਿਕਲ ਜਾਈਏ। ਉਹ ਵੀ ਗਰੀਬ ਆ, ਉਹ ਵੀ ਮੰਗ ਮੰਗ ਸ਼ਰਾਬਾਂ ਪੀਂਦਾ ਆ, ਉਹਨੂੰ ਵੀ ਟੀ ਵੀ ਦਾ ਦੁੱਖ ਆ ਅਤੇ ਕੁੜੀ ਮੇਰੀ ਕੰਮ ਕਰਕੇ ਰੋਟੀ ਖਾਂਦੀ ਆ ਅਤੇ ਉਹ ਵੀ ਬਹੁਤ ਜ਼ਿਆਦਾ ਰਾਤ ਦਿਨੇ ਰੋਂਦੀ ਆ, ਭੈਣਾਂ ਵੀ ਰੋਂਦੀਆਂ ਨੇ ਵੀ ਸਾਡਾ ਇੱਕ ਭਰਾ ਆ ਅਤੇ ਠੀਕ ਹੋ ਜਾਵੇ ਤਾਂ ਚੰਗੀ ਗੱਲ ਆ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਰੱਬ ਦੇ ਪ੍ਰਮਾਤਮਾ ਤੇ ਹਰ ਕਿਸੇ ਨੂੰ ਆਸ ਹੁੰਦੀ ਆ, ਤੁਸੀਂ ਪ੍ਰਮਾਤਮਾ ਤੋਂ ਅ, ਕਿੰਨੇ ਕੁ ਅਰਦਾਸ ਬੇਨਤੀ ਕਰਦੇ ਹੋ ਇਹਦੀ ਉਮਰ ਲੰਮੀ ਵਾਸਤੇ, ਇਹਦੀ ਸਿਹਤ ਲੰਮਾ ਵਾਸਤੇ ਕਿੰਨੀ ਕੁ ਅਰਦਾਸ ਬੇਨਤੀ ਕਰਦੇ?
ਬੜੀ ਅਰਦਾਸ ਕਰਦੇ ਹਾਂ ਅਸੀਂ, ਕਿਤੇ ਕਦੀ ਕਿਤੇ ਡੱਬਾ ਸੁੱਖਦੇ ਹਾਂ, ਕਦੀ ਕਿਤੇ ਮੱਥਾ ਟੇਕਦੇ ਹਾਂ, ਕਦੀ ਇਹਨੂੰ ਕਿਤੇ ਮੱਥਾ ਟਿਕਾਉਂਦੇ ਹਾਂ, ਮਹਾਰਾਜ ਸਾਡੀ ਸੁਣ ਲਓ, ਇਹ ਗਰੀਬ ਵਿਚਾਰੇ ਨੂੰ ਠੀਕ ਕਰ ਦਿਓ, ਕਿਸੇ ਤਰ੍ਹਾਂ ਠੀਕ ਕਰ ਦਿਓ। ਕਦੀ ਕਿੱਥੇ ਮੱਥਾ ਟਿਕਾਇਆ, ਕਦੀ ਕਿਤੇ ਦੂਸਰਾ ਮਰਾ ਮੱਥਾ ਟਿਕਾਇਆ, ਕਦੀ ਡੱਬਾ ਸੁੱਖ, ਤਰਲਿਆਂ ਵਾਲੀ ਗੱਲ ਆ, ਤਰਲੇ ਮਾਰਦੇ ਹਾਂ ਅਤੇ ਸਾਡੇ ਤਰਲਿਆਂ ਦਾ ਮੁੱਲ ਪੈਣਾ ਚਾਹੀਦਾ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਇਹ ਬ- ਬਿਮਾਰ ਹੁੰਦਾ ਵਾ, ਜਦੋਂ ਪੇਟ ਦੁਖਦਾ ਇਹਨੂੰ, ਉਦੋਂ ਫਿਰ ਕਿੰਨਾ ਕੁ ਤੜਫਦਾ ਵਿਚਾਰਾ, ਫਿਰ ਉਦੋਂ ਫਿਰ ਕਿੰਨੇ ਕੁ ਤਰਲੇ ਲੈਂਦਾ ਇਹ?
ਉਹ ਜਦੋਂ ਇਹਦੇ ਦਰਦ ਹੁੰਦੀ ਆ ਨਾ, ਉਦੋਂ ਸਾਰਾ ਟੱਬਰ ਹੀ ਇਕੱਠਾ ਹੋ ਜਾਂਦਾ। ਲੈ ਜਾਂਦੇ ਹਾਂ ਪਾ ਕੇ ਦਾ ਉਹਦਾ ਡਾਕਟਰਾਂ ਕੋਲ, ਕਿਸੇ ਨੇ ਪੰਦਰਾਂ ਸੌ ਲੈ ਲਿਆ ਈ, ਕਿਸੇ ਨੇ ਦੋ ਹਜ਼ਾਰ ਲੈ ਲਿਆ ਈ। ਕਦੀ ਇਹਨੂੰ ਟੀਕਾ ਲਵਾ, ਕਦੀ ਇਹਦੇ ਪੇਟ ਦੀ ਦਰਦ ਦੀ ਦਵਾਈ ਲੈ। ਇਹਨੇ ਜਿੱਦਣ ਜ਼ਿਆਦਾ ਢਿੱਲਾ ਹੁੰਦਾ, ਉੱਦਣ ਸਾਨੂੰ ਬਹੁਤ ਪਸੂੜੀਆਂ ਪੈਂਦੀਆਂ ਵੀ ਖਰੇ ਕੀ ਬਣ ਜਾਣਾ ਵਾ। ਅਤੇ ਬਾਕੀ ਇਹ ਗੱਲ ਆ ਵੀ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਚਲੋ ਹੁਣ ਪੈਸਾ ਧੇਲਾ ਹੋਵੇ ਅਤੇ ਇਹ ਠੀਕ ਹੋ ਜਾਵੇ ਅਤੇ ਆਪਣੇ ਘਰ ਭੇਜ ਦਈਏ ਇਹਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਨਾਨੀ ਨੇ ਅ, ਤੁਹਾਡੇ ਅਗਾੜੀ ਮਦਦ ਦੀ ਅਪੀਲ ਕੀਤੀ ਆ ਵੀ ਉਹਦਾ ਦੋਹਤਰਾ ਜਿਹੜਾ ਵਾ ਉਹ ਠੀਕ ਹੋ ਸਕੇ, ਕਿਉਂਕਿ ਭੈਣ ਕੋਲ ਲਿਆਂਦਾ ਸੀ ਵੀ ਪਾਲ ਪੋਸ ਕੇ ਵੱਡਿਆਂ ਕਰਾਂਗੇ, ਪਰ ਇਹੋ ਡ- ਡਰ ਜਿਹੜਾ ਵਾ ਉਹਦੀ ਨਾਨੀ ਨੂੰ ਖਾਈ ਜਾ ਰਿਹਾ ਅੰਦਰੋਂ ਅੰਦਰ ਹੀ ਵੀ ਕਿਤੇ ਕਿਤੇ ਇਹ ਨਾ ਕਿਤੇ ਮਿਹਣਾ ਵਾਜੇ ਵੀ ਤੁਹਾਡੇ ਕੋਲ ਗਿਆ ਸੀ ਤੇ ਇਹ ਹਾਲਾਤ ਹੋ ਗਏ ਨੇ। ਇਸ ਕਰਕੇ ਰੱਬ ਅਗਾੜੀ ਅਰਦਾਸ ਬੇਨਤੀ ਕਰਦੇ ਨੇ ਵੀ ਪ੍ਰਮਾਤਮਾ ਇਹਨੂੰ ਜਲਦੀ ਠੀਕ ਠਾਕ ਕਰਕੇ ਇਹਦੀ ਜਿਹੜੀ ਆ ਸਿਹਤ ਕਾਮਨਾ ਜਿਹੜੀ ਹੋ ਸਕੇ। ਪਰ ਹਮੇਸ਼ਾ ਅਸੀਂ ਦੇਖਿਆ ਵੀ ਨਾਨਕਾ ਪਰਿਵਾਰ ਦਾ ਬੜਾ ਵੱਡਾ ਯੋਗਦਾਨ ਆ, ਮਾਮਿਆਂ ਨੇ ਵੀ ਕਿਸੇ ਤਰ੍ਹਾਂ ਦੀ ਕਸਰ ਨਹੀਂ ਛੱਡੀ। ਅੱਜ ਦੇ ਜ਼ਮਾਨੇ ਵਿੱਚ ਇੱਕ ਅਸੀਂ ਕਹਿ ਸਕਦੇ ਹਾਂ ਵੀ ਨਾਨਕਾ ਪਰਿਵਾਰ ਕਦੀ ਪਿੱਛੇ ਨਹੀਂ ਰਿਹਾ। ਘਰ-ਬਾਰ ਵੀ ਜਿਹੜਾ ਵਾ ਉਹ ਗਹਿਣੇ ਪਾ ਦਿੱਤਾ ਗਿਆ, ਇੰਨੇ ਪੈਸੇ ਜਿਹੜੇ ਲਾ ਦਿੱਤੇ ਗਏ ਨੇ, ਬੜੀ ਵੱਡੀ ਸ਼ਾਬਾਸ਼ ਆ, ਬਹੁਤ ਧੰਨਵਾਦ ਇਹਨਾਂ ਦਾ, ਕਿਉਂਕਿ ਜੇਕਰ ਲਿਆਂਦਾ ਸੀ ਪੁੱਤਰ ਬਣਾ ਕੇ ਤੇ ਪੁੱਤਰ ਵਾਂਗੂ ਸੇਵਾ ਵੀ ਕਰ ਰਹੇ ਨੇ, ਕਿਸੇ ਕਿਸਮ ਦਾ ਇਹਨਾਂ ਨੇ ਕਮੀ ਨਹੀਂ ਛੱਡੀ ਇਲਾਜ ਵਾਸਤੇ। ਅੱਜ ਦੇ ਜ਼ਮਾਨੇ 'ਚ ਕਹੀਏ ਤੇ ਬੜੀ ਵੱਡੀ ਸੇਵਾ ਨਾਨਕਿਆਂ ਦੀ, ਪਰਮਾਤਮਾ ਇਹਨਾਂ ਨੂੰ ਹੋਰ ਦੇਵੇ। ਪਰ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਜਿਸ ਤਰ੍ਹਾਂ ਘਰ 'ਚ ਹਾਲਾਤ ਮਾੜੇ ਨੇ, ਘਰ 'ਚ ਗਰੀਬੀ ਆ, ਤੁਹਾਡੇ ਸਾਥ ਤੋਂ ਬਿਨਾਂ ਇਹਦਾ ਜਿਹੜਾ ਜਿਹਦਾ ਲੀਵਰ ਟ੍ਰਾਂਸਪਲਾਂਟ ਨਹੀਂ ਹੋ ਸਕਦਾ, ਕਿਉਂਕਿ ਡਾਕਟਰਾਂ ਵੱਲੋਂ ਬੜੇ ਪੈਸੇ ਮੰਗੇ ਗਏ ਨੇ, ਪਰਿਵਾਰ ਇੰਨਾ ਪੈਸਾ ਨਹੀਂ ਅਫੋਰਡ ਕਰ ਸਕਦਾ। ਇਸ ਕਰਕੇ ਮਦਦ ਜ਼ਰੂਰ ਕਰਿਓ ਅੱਗੇ ਆ ਕੇ, ਤਾਂ ਜੋ ਕਿ ਆਕਾਸ਼ਦੀਪ ਫਿਰ ਤੋਂ ਜਿਹੜਾ ਠੀਕ ਹੋ ਸਕੇ। ਤੇ ਹੁਣ ਗੱਲਬਾਤ ਕਰਾਂਗੇ ਇਹਨਾਂ ਦੇ ਮਾਮੇ ਜੀ ਦੀ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਭੈਣ ਜੀ, ਜਦੋਂ ਬਚਪਨ 'ਚ ਲਿਆਂਦਾ ਸੀ ਆਕਾਸ਼ ਨੂੰ, ਕਿੰਨੀ ਉਮਰ ਸੀ ਆਕਾਸ਼ ਦੀ ਤੇ ਕੀ ਕੀ ਸੁਪਨੇ ਵੇਖ ਕੇ ਲਿਆਂਦਾ ਸੀ ਉਹਨੂੰ?
ਇਹ ਛੇਆਂ ਕੁ ਮਹੀਨਿਆਂ ਦਾ ਹੈਗਾ ਸੀ, ਪੰਜਾਂ ਛੇਆਂ ਮਹੀਨਿਆਂ ਦਾ ਹੈਗਾ ਸੀ। ਅਸੀਂ ਤਾਂ ਸੋਚੇ ਪਾਲ ਪੋਸ ਕੇ ਇਹਨੂੰ ਵੱਡਾ ਕਰਕੇ ਇਹਦੇ ਮਾਂ ਪਿਓ ਦਾ ਸਹਾਰਾ ਬਣਾ ਕੇ ਇਹਨੂੰ ਇਹਦੇ ਘਰ ਘੱਲਾਂਗੇ ਕਿ ਆਪਣੇ ਮਾਂ ਪਿਓ ਦਾ ਸਹਾਰਾ ਬਣੇ। ਚਲੋ ਸਾਡੀ ਕੁੜੀ ਸ਼ੁਰੂ ਤੋਂ ਵਿਚਾਰੀ ਦੁਖੀ ਰਹੀ ਹੈ, ਅਸੀਂ ਉਹਨੂੰ ਸੁੱਖ ਦੇਣ ਵਾਸਤੇ ਇਹਨੂੰ ਲਿਆਂਦਾ ਸੀ ਕਿ ਚਲੋ ਕੁਛ ਪੜ੍ਹ ਲਿਖ ਕੇ ਕੁਛ ਬਣ ਕੇ ਜਾਊਗਾ।
ਤੇ ਮੈਨੂੰ ਇਸ ਤੋਂ ਵੀ ਬਚਪਨ 'ਚ ਜਦੋਂ ਲਿਆਂਦਾ ਸੀ, ਕਿੰਨਾ ਕੁ ਚਾਅ ਤੁਹਾਡੇ ਪਰਿਵਾਰ ਨੇ ਹੋਇਆ ਸੀ, ਅ, ਤੁਹਾਡਾ ਵੀ ਬੱਚੇ ਨੇ ਹੈ, ਉਸ ਤੋਂ ਪਹਿਲਾਂ ਕਦੀ ਫਰਕ ਸਮਝਿਆ ਸੀ ਕਦੀ ਆਕਾਸ਼ਦੀਪ 'ਚ ਆਪਣੇ ਬੱਚਿਆਂ 'ਚ ਕਦੀ ਨੇ 'ਚ?
ਨਹੀਂ, ਅਸੀਂ ਕਦੀ ਫਰਕ, ਮੇਰੇ ਸਭ ਤੋਂ ਪਹਿਲਾਂ ਹੀ ਸਾਡੇ ਘਰ ਵਿੱਚ ਇਹ ਆਇਆ ਸੀ, ਬਾਅਦ ਵਿੱਚ ਮੇਰਾ ਬੇਟਾ ਹੋਇਆ ਤੇ ਬੇਟੀ ਹੋਏ। ਜੋ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਅੱਜ ਤੱਕ ਅਸੀਂ ਉਹ ਚਾਅ ਪੂਰੇ ਕੀਤੇ ਜੋ ਇਹਦੇ ਚਾਅ ਪੂਰੇ ਕੀਤੇ। ਅਸੀਂ ਤੇ ਸਾਰੀ ਖੁਸ਼ੀਆਂ ਇਹਦੇ ਵਿੱਚ ਵੇਖੀਆਂ ਆਪਣੀਆਂ। ਮਤਲਬ ਕਿ ਜੋ ਕੁਛ ਇਹਨੇ ਮੂੰਹ ਚੋਂ ਗੱਲ ਕੱਢੀ ਨਹੀਂ, ਅਸੀਂ ਉਸੇ ਵੇਲੇ ਦੀ ਪੂਰੀ ਕਰਦੇ ਹੁੰਦੇ ਹਾਂ ਕਿ ਨਹੀਂ, ਇਹ ਸਾਡਾ ਮੁੰਡਾ ਹੀ ਆ ਵੱਡਾ। ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿੰਦੀ ਹੁੰਦੀ ਕਿ ਮੇਰੇ ਦੋ ਮੁੰਡੇ ਤੇ ਇੱਕ ਕੁੜੀ ਹੈ।
ਤੇ ਮੈਨੂੰ ਇਸ ਤੋਂ ਵੀ ਉਸ ਤੋਂ ਬਾਅਦ ਇਹਨੂੰ ਅ, ਬੜੇ ਚਾਵਾਂ ਨਾਲ ਤੁਸੀਂ ਪਾਲ ਪੋਸਿਆ, ਵੱਡਿਆਂ ਕੀਤਾ, ਫਿਰ ਇਹ ਜਿਹੜਾ ਭਿਆਨਕ ਦੁੱਖ ਆ ਇਹ ਕਿੱਦਾਂ ਲੱਗ ਗਿਆ, ਭਿਆਨਕ ਰੋਗ ਕਿੱਦਾਂ ਲੱਗ ਗਿਆ ਇਹਨੂੰ?
ਇਹੀ ਹੈ ਕਿ ਇਹਨੂੰ ਬੁਖਾਰ ਹੀ ਹੋਇਆ ਬਸ। ਬੁਖਾਰ ਚੜ੍ਹਨ ਤੋਂ ਬਾਅਦ ਇਹਦੇ ਮਾਮਾ ਜੀ ਕਹਿੰਦੇ ਕਿ ਇਹਦੇ ਟੈਸਟ ਕਰਾ ਕੇ ਆਓ, ਇਹਦਾ ਪੇਟ ਕਿਉਂ ਇੰਨਾ ਭਾਰੀ ਭਾਰੀ, ਨਾਲੇ ਇਹਦਾ ਇੰਨਾ ਕਮਜ਼ੋਰ ਕਿਉਂ ਹੈਗਾ, ਇਹ ਵਾਧਾ ਫੁੱਲਦਾ ਕਿਉਂ ਨਹੀਂ। ਅਗਲੇ ਦਿਨ ਅਸੀਂ ਗਏ, ਉਹਦੀ ਅਲਟਰਾਸਾਊਂਡ ਕਰਾਈ ਤੇ ਉਹਦੇ ਵਿੱਚ ਇਹਦਾ ਲੀਵਰ ਸਿਰੋਸਿਸ ਆ ਗਿਆ, ਮਤਲਬ ਕਿ ਸਾਰਾ ਲੀਵਰ ਡੈਮੇਜ ਹੋ ਗਿਆ ਹੋਇਆ ਸੀ ਕਹਿੰਦੇ, ਸਿਰਫ ਇੱਕ ਪਰਸੈਂਟ ਬਾਕੀ ਸੀ। ਤੇ ਜਿਹਦੇ ਵਿੱਚੋਂ ਚਲੋ ਅਸੀਂ ਉਹਨਾਂ ਨੇ ਕਿਹਾ ਕਿ ਫਟਾਫਟ ਇਹਨੂੰ ਦਾਖਲ ਕਰਾ ਦਿਓ। ਅਸੀਂ ਉਹਨੂੰ ਦਾਖਲ ਕਰਾ ਦਿੱਤਾ ਸੁਖਬੀਰ ਹੋਸਪਿਟਲ। ਉੱਥੇ ਵੀ ਇਹਦਾ ਇਲਾਜ ਚੰਗੀ ਤਰ੍ਹਾਂ ਨਹੀਂ ਹੋਇਆ, ਉਹਨਾਂ ਨੇ ਜਵਾਬ ਦੇ ਦਿੱਤਾ ਕਿ ਤੁਸੀਂ ਪੀ ਜੀ ਆਈ ਲੈ ਜਾਓ। ਪੀ ਜੀ ਆਈ ਰੈਫਰ ਕਰ ਦਿੱਤਾ, ਅਸੀਂ ਬਸ ਉੱਥੇ ਚਲੇ ਗਏ। ਉੱਥੇ ਚਾਰ ਪੰਜ ਸਾਲ ਧੱਕੇ ਖਾ ਕੇ ਮੁੰਡੇ ਦਾ ਇਲਾਜ ਕਰਾਇਆ, ਚਲੋ ਤੁਰਨ ਫਿਰਨ ਜੋਗਾ ਕਰ ਦਿੱਤਾ ਸੀ। ਫਿਰ ਇਹਦਾ ਇੱਕਦਮ ਹੀ ਦੁੱਖ ਅੰਦਰੋਂ ਹੀ ਅੰਦਰ ਵੱਧਦਾ, ਇੱਕਦਮ ਹੀ ਵੱਧ ਗਿਆ ਕਿ ਸਾਨੂੰ ਪਤਾ ਹੀ ਨਹੀਂ ਲੱਗਾ।
ਤੇ ਮੈਨੂੰ ਇਸ ਤੋਂ ਵੀ ਕਿੰਨਾ ਕੁ ਹੁਣ ਤੱਕ ਪੈਸੇ ਲੱਗ ਗਏ ਨੇ, ਸਮਾਂ ਤੇ ਕਹਿ ਲਓ ਅ, ਧੱਕੇ ਕਿੰਨੇ ਕੁ ਕਹਿ ਸਕਦੇ ਵੀ ਯਾਰ ਪਰਮਾਤਮਾ ਅ, ਕਿਸੇ ਨੂੰ ਅੱਲਾ ਹਸਪਤਾਲਾਂ 'ਚ ਧੱਕੇ ਨਾ ਪਾਵੇ, ਇਹ ਮੇਰਾ ਬੜਾ ਸੁਣਨ 'ਚ ਮਿਲਦਾ। ਕਿੰਨਾ ਕੁ ਇਹਦੇ ਪਿੱਛੇ ਤੁਹਾਨੂੰ ਧੱਕੇ ਵੀ ਖਾਣੇ ਪਏ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਖਾ
ਮੁਸ਼ਕਿਲਾਂ ਦਾ ਬੜਾ ਸਾਹਮਣਾ ਕਰਨਾ ਪਿਆ ਸਾਨੂੰ। ਅਸੀਂ ਕਦੀ ਹਸਪਤਾਲਾਂ 'ਚ ਗਏ ਨਹੀਂ ਸੀ, ਅਸੀਂ ਇਹਦੇ ਕਰਕੇ ਹਸਪਤਾਲ ਸਾਨੂੰ ਪਤਾ ਹੀ ਨਹੀਂ ਚੰਡੀਗੜ੍ਹ ਕਿੱਥੇ ਹੈ ਕਿੱਥੇ ਨਹੀਂ। ਅਸੀਂ ਤੇ ਕੰਧਾਂ ਨੂੰ ਟੱਕਰਾਂ ਮਾਰਨ ਵਾਲੀ ਸਾਡੇ ਨਾਲ ਗੱਲ ਹੋਈ ਹੈ। ਚਲੋ ਅਸੀਂ ਚੌਦਾਂ ਪੰਦਰਾਂ ਲੱਖ ਨੂੰ ਹੀ ਪਹੁੰਚ, ਪੈਸੇ ਨੂੰ ਵੀ ਛੱਡੋ, ਜਿਹੜਾ ਲੱਗ ਗਿਆ ਸੋ ਲੱਗ ਗਿਆ, ਇਹ ਰਾਜੀ ਬਾਜੀ ਹੋ ਜਾਂਦਾ। ਹਾਲੇ ਵੀ ਅਸੀਂ ਚਾਹੁੰਦੇ ਕਿ ਇਹ ਮੁੰਡਾ ਸਾਡਾ ਰਾਜੀ ਬਾਜੀ ਹੋ ਜਾਏ, ਭਾਵੇਂ ਜਿਸ ਤਰ੍ਹਾਂ ਮਰਜ਼ੀ, ਬਸ ਇਹ ਰਾਜੀ ਬਾਜੀ ਹੋਣਾ ਚਾਹੀਦਾ।
ਤੇ ਇਹ ਪਤਾ ਲੱਗਾ ਵੀ ਜਿਹੜਾ ਘਰ ਜਿੱਥੇ ਬੈਠੇ ਆ ਵੀ ਗਹਿਣੇ ਪਾਇਆ ਵਾਸਤੇ,
ਹਾਂਜੀ, ਇਹ ਵੀ ਗਹਿਣੇ ਪਿਆ ਹੋਇਆ। ਹਾਂਜੀ, ਇਹ ਵੀ ਅਸੀਂ ਉਦੋਂ ਪੰਜ ਲੱਖ 'ਚ ਗਹਿਣੇ ਪਾਇਆ ਹੋਇਆ ਸੀ।
ਪਰ ਕੀ ਲੱਗਦਾ ਵੀ ਜਿਵੇਂ ਤ- ਇਹ ਅੱਜ ਦੇ ਜ਼ਮਾਨੇ 'ਚ ਮਹਿੰਗਾਈ ਭਰਾ ਜ਼ਮਾਨਾ, ਕੀ ਲੱਗਦਾ ਘਰ ਦਾ ਜਿਹੜਾ ਇਹ ਕਰਜ਼ਾ ਵਾ ਛੁੱਟ ਜੂਗਾ? ਕੀ ਲੱਗਦਾ ਘਰ ਗਹਿਣੇ ਛੁੱਟ ਜੂਗਾ?
ਮੁਸ਼ਕਲ ਹੀ ਆ, ਕੋਸ਼ਿਸ਼ ਤੇ ਕਰਨ ਆ ਕਿ ਚਲੋ ਜਿਸ ਤਰ੍ਹਾਂ ਵਿਚਾਰੇ ਕੰਮ ਕਰਦੇ ਆ, ਅਸੀਂ ਤੇ ਚਲੋ ਕਰਦੇ ਨਹੀਂ, ਉਹ ਕੰਮ ਕਰਦੇ ਵਿਚਾਰੇ। ਅਸੀਂ ਚਾਹੁੰਦੇ ਤੇ ਹੈਗੇ ਕਿ ਸਾਡਾ ਥਾਂ ਛੁੱਟ ਜਾਵੇ, ਅੱਗੇ ਜੋ ਰੱਬ ਨੂੰ ਮਨਜ਼ੂਰ ਹੋਏ ਉਹੀ ਹੋਣਾ।
ਤੇ ਮੈਨੂੰ ਇਸ ਵੀ ਜਦੋਂ ਇਹਦੀ ਮਾਤਾ ਜੀ ਆਉਂਦੇ ਨੇ ਘਰੇ, ਤੁਹਾਡੀ ਅ, ਨਨਾਣ ਆਉਂਦੇ ਨੇ, ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਵਾ, ਉਹ ਕਿੰਨੇ ਕੁ ਤਰਲੇ ਰਹਿੰਦੇ ਨੇ, ਕਿੰਨਾ ਕੁ ਦੁੱਖ ਲੱਗਦਾ ਵੀ ਇਸ ਚੀਜ਼ ਨੂੰ ਲੈ ਕੇ ਵੀ ਪਰਮਾਤਮਾ ਜੇਕਰ ਇਕੱਲਾ ਦਿੱਤਾ ਸੀ, ਉਮਰ ਲੰਮੀ ਦਵੀ, ਇਹਦੀ ਸਿਹਤ ਚੰਗੀ ਰੱਖੀ, ਅੱਜ ਭੈਣਾਂ ਵੀ ਤਰਲੇ ਲੈਂਦੀਆਂ ਨੇ, ਮਾਂ ਵੀ ਤਰਲੇ ਲੈ ਰਹੇ ਨੇ, ਨਾਨਕਾ ਪਰਿਵਾਰ ਤੱਕ ਦੇ ਵਾਸਤੇ ਅ, ਕਿੰਨੀਆਂ ਕੁ ਅਰਦਾਸ ਬੇਨਤੀ ਪਰਮਾਤਮਾ ਕਰਦੇ?
ਅਸੀਂ ਰੱਬ ਅੱਗੇ ਬੜੀਆਂ ਅਰਦਾਸਾਂ ਕਰਦੇ ਹਾਂ, ਉਹ ਵੀ ਬੜੇ ਤਰਲੇ ਲੈਂਦੇ ਆ, ਹਰ ਜਗ੍ਹਾ 'ਤੇ ਜਾਂਦੇ ਕਿ ਸਾਡਾ ਪੁੱਤ ਰਾਜੀ ਬਾਜੀ ਹੋ ਜਾਏ। ਬੜੇ ਤਰਲੇ ਲੈਂਦੇ, ਭੈਣਾਂ ਵੀ ਬੜੇ ਤਰਲੇ ਲੈਂਦੀਆਂ ਵਾ। ਮਾੜਾ ਜਿਹਾ ਇਹਨੂੰ ਕੁਛ ਹੋ ਜਾਂਦਾ ਤੇ ਨਾਲ ਹੀ ਕਿਤੇ ਵਿਚਾਰੀਆਂ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲੈਂਦੀਆਂ ਕਿ ਬਸ ਇਹ ਠੀਕ ਹੋ ਜੇ ਸਾਡਾ ਭਰਾ। ਬੜੀਆਂ ਅਰਦਾਸਾਂ ਕਰਦੀਆਂ।
ਚਲੋ ਰੱਬ ਉਹਨਾਂ ਦੀ ਝੋਲੀ 'ਚ ਖੈਰ ਪਾ ਦੇਵੇ ਕਿ ਉਹਨਾਂ ਦਾ ਭਰਾ ਸਹੀ ਸਲਾਮਤ ਹੋ ਜਾਏ।
ਤੇ ਮੈਨੂੰ ਇਸ ਤੋਂ ਵੀ ਡਾਕਟਰ ਕੀ ਦੱਸਦੇ ਨੇ ਵੀ ਕਿ ਜੇਕਰ ਇਹਦਾ ਲੀਵਰ ਟ੍ਰਾਂਸਪਲਾਂਟ ਹੁੰਦਾ ਵਾ, ਕਿੰਨਾ ਖਰਚਾ ਕਰ ਸ- ਹੋਣਾ, ਕਿ ਲੱਗਦਾ ਤੁਸੀਂ ਪਰਿਵਾਰ ਜਿਹੜਾ ਖਰਚਾ ਅਫੋਰਡ ਕਰ ਪਾਓਗੇ ਇਹਦਾ?
ਨਹੀਂ, ਅਸੀਂ ਇਹਨਾਂ ਲੀਵਰ ਟ੍ਰਾਂਸਪਲਾਂਟ ਦਾ ਖਰਚਾ ਹੀ ਨਹੀਂ ਅਫੋਰਡ ਕਰ ਸਕਦੇ। ਉਹ ਤੇ ਵੀਹ ਜਾਂ ਤੀਹ ਲੱਖ ਰੁਪਈਆ ਮੰਗਣ ਡਏ ਆ, ਤੇ ਉਹ ਵੀ ਲੀਵਰ ਡੋਨੇਟ ਕਰਨ ਵਾਲਾ ਵੀ ਇੱਕ ਜਣਾ ਨਾਲ ਚਾਹੀਦਾ ਵਾ, ਤੇ ਅਸੀਂ ਇੰਨਾ ਕਰ ਹੀ ਨਹੀਂ ਸਕਦੇ।
ਤੇ ਮੈਨੂੰ ਇਸ ਤੋਂ ਵੀ ਡਾਕਟਰਾਂ ਵੱਲੋਂ ਕਿ ਕਿਸੇ ਕਿਸਮ ਦਾ ਕਿਹਾ ਗਿਆ ਵੀ ਜੇਕਰ ਲੀਵਰ ਟ੍ਰਾਂਸਪਲਾਂਟ ਹੁੰਦਾ ਵੀ ਆ, ਫਿਰ ਇਹ ਠੀਕ ਹੋ ਜਾਊਗਾ, ਪਹਿਲੀ ਤਰ੍ਹਾਂ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਪਾਊਗਾ? ਕੋਈ ਡਾਕਟਰ ਗਰੰਟੀ ਲੈਂਦੇ ਨੇ ਇਸ ਚੀਜ਼ ਦੀ?
ਨਹੀਂ, ਗਰੰਟੀ ਤਾਂ ਵੀ ਨਹੀਂ ਦਿੰਦੇ। ਉਹ ਕਹਿੰਦੇ ਆ ਕਿ ਸੌ ਦੇ ਵਿੱਚੋਂ ਅੱਸੀ ਪਰਸੈਂਟ ਕੋਸ਼ਿਸ਼ ਕਰਾਂਗੇ ਕਿ ਠੀਕ ਹੋ ਜੇ, ਵੀਹ ਪਰਸੈਂਟ ਹੈਗਾ ਕਿ ਠੀਕ ਹੋ ਸਕਦਾ ਆ। ਕਈ ਕਈਆਂ ਦੇ ਲੀਵਰ ਟ੍ਰਾਂਸਪਲਾਂਟ ਸਹੀ ਵੀ ਹੋਏ ਤੇ ਕਈਆਂ ਦੇ ਨਹੀਂ ਵੀ ਹੋਏ, ਗਰੰਟੀ ਕੋਈ ਨਹੀਂ ਦਿੰਦੇ ਉਹ।
ਤੇ ਮੈਨੂੰ ਇਸ ਤੋਂ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਆਪਣਾ ਵੱਡਾ ਪੁੱਤ ਬਣਾਇਆ ਮੈਂ, ਤੇ ਜਿਵੇਂ ਤੁਹਾਡੇ ਛੋਟੇ ਭੈਣ ਭਰਾ ਬੱਚੇ ਨੇ ਜਿਹੜੇ ਬੱਚੇ, ਉਹ ਕਿੰਨੇ ਕੁ ਇਹਦੇ ਵਾਸਤੇ ਤਰਲੇ ਲੈਂਦੇ ਨੇ ਵੀ ਸਾਡਾ ਵੱਡਾ ਭਰਾ ਵਾ, ਇਹ ਪਰਮਾਤਮਾ ਜਲਦੀ ਠੀਕ ਕਰੇ, ਕਿਉਂਕਿ ਬਚਪਨ 'ਚ ਜੋ ਲਿਆਂਦਾ ਸੀ ਸਭ ਤੋਂ ਪਹਿਲਾਂ ਇਹ ਹੋਇਆ ਲਿਆ, ਉਸ ਤੋਂ ਬਾਅਦ ਬੱਚੇ ਹੋਏ ਨੇ, ਤੇ ਵਾਕਈ ਵੱਡਾ ਭਰਾ ਬਣਿਆ ਵਾ। ਬਾਕੀ ਜਿਹੜੇ ਬ- ਬ- ਬੱਚੇ ਨੇ ਭੈਣ ਭਰਾ, ਉਹ ਕਿੰਨੇ ਕੁ ਵੱਲ ਵੇਖ ਕੇ ਦੁੱਖ ਸਾਂਝਾ ਕਰਦੇ?
ਉਹ ਵੀ ਮੇਰਾ ਮੁੰਡਾ ਜਿਹੜਾ ਵੱਡਾ ਆ, ਉਹ ਵੀ ਬੜੇ ਤਰਲੇ ਲੈਂਦਾ ਕਿ ਮੇਰਾ ਭਰਾ ਠੀਕ ਹੋ ਜਾਏ। ਉਹਨੂੰ ਸਮਝਦਾ ਹੀ ਇਹਨੂੰ ਵੱਡਾ ਭਰਾ ਆ। ਠੀਕ ਹੈ, ਬੇਟੀ ਮੇਰੀ ਵੀ, ਉਹ ਵੀ ਸਾਰੇ ਕਹਿਣਗੇ ਕਿ ਬਸ ਛੇਤੀ ਠੀਕ ਹੋ ਜੇ। ਇਹਨੂੰ ਵੇਖ ਵੇਖ ਕੇ ਤੇ ਅਗਲੇ ਜੀਂਦੇ ਕਿ ਚਲੋ ਇਹ ਠੀਕ ਹੋ ਜੇ ਬਸ। ਉਹ ਵੀ ਬੜੀਆਂ ਅਰਦਾਸਾਂ ਕਰਦੇ ਕਿ ਸਾਡਾ ਭਰਾ ਠੀਕ ਹੋ ਜੇ।
ਤੇ ਮੈਨੂੰ ਇਸ ਤੋਂ ਭੈਣ ਜੀ, ਸਰਕਾਰ ਹਮੇਸ਼ਾ ਕਹਿੰਦੀ ਆ ਵੀ ਅਸੀਂ ਗਰੀਬਾਂ ਦੇ ਵਾਸਤੇ ਸਰਕਾਰੀ ਕਾਰਡ ਚਲਾਇਆ ਵਾ ਪੰਜ ਲੱਖ ਦੇ ਇਲਾਜ ਵਾਲਾ, ਤੁਸੀਂ ਨਹੀਂ ਉਹ ਕਾਰਡ ਬਣਵਾਇਆ ਜਾਂ ਤੁਸੀਂ ਨਹੀਂ ਇਲਾਜ ਕਰਵਾਇਆ ਵੀ ਆਕਾਸ਼ਦੀਪ ਦਾ ਜਿਹੜਾ ਉਹ ਇਲਾਜ ਉੱਥੇ ਫ੍ਰੀ ਹੋ ਸਕੇ, ਤੁਹਾਡੇ ਪੈਸੇ ਜਿਹੜੇ ਬਚ ਸਕਣ?
ਅਸੀਂ ਉਹ ਕਾਰਡ ਬਣਾਇਆ ਵਾ, ਸਾਡਾ ਉਹ ਕਾਰਡ ਚੱਲਿਆ ਹੀ ਨਹੀਂ, ਉਹਨਾਂ ਨੇ ਚਲਾਇਆ ਹੀ ਨਹੀਂ ਕਾਰਡ। ਉਹ ਉਹ ਕਹਿੰਦੇ ਪਹਿਲਾਂ ਰਾਸ਼ਨ ਕਾਰਡ 'ਤੇ ਨਾਮ ਚੜਵਾਓ, ਰਾਸ਼ਨ ਕਾਰਡ 'ਤੇ ਵੀ ਨਾਮ ਚੜਵਾਇਆ, ਬਸ ਇਸ ਤਰ੍ਹਾਂ ਹੀ ਕਿ ਘੁੰਮਣ ਘੇਰਿਆਂ 'ਚ ਪਾਈ ਜਾਂਦੇ ਪਏ ਆ, ਕਦੀ ਇਹ ਕਰਵਾ ਤੇ ਕਦੀ ਉਹ ਕਰਵਾ, ਤੇ ਸਾਨੂੰ ਸਹੂਲਤ ਤੇ ਕੌਡੀ ਜਿੰਨੀ ਨਹੀਂ ਜੇ ਮਿਲੀ ਕਦੀ।
ਪਰ ਸਰਕਾਰ ਤੇ ਹਮੇਸ਼ਾ ਦਾਅਵੇ ਕਰਦੀ ਆ ਵੀ ਗਰੀਬਾਂ ਦੇ ਮਦਦ ਵਾਸਤੇ ਇਲਾਜ ਚਾਹੇ ਉਹ ਸਰਕਾਰੀ ਛੱਡ ਕੇ ਪ੍ਰਾਈਵੇਟ ਹਸਪਤਾਲਾਂ ਵਿੱਚ ਜਿਹੜਾ ਇਲਾਜ ਫ੍ਰੀ ਹੁੰਦਾ ਵਾ ਤੇ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆ ਰਹੀ, ਪਰ ਤੁਹਾਨੂੰ ਤੇ ਕਈ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਤੁਹਾਡੀ ਕਿਸੇ ਨੇ ਅੱਜ ਤੱਕ ਸਾਰ ਨਹੀਂ ਲਈ ਕਿਸੇ ਨੇ।
ਸਰਕਾਰ ਸਿਰਫ ਦਾਅਵੇ ਹੀ ਕਰਦੀ ਹੈ, ਸਰਕਾਰ ਸਾਥ ਨਹੀਂ ਦਿੰਦੀ, ਨਾ ਸਰਕਾਰ ਕਿਤੇ ਪੈਸਾ ਹੀ ਲਾਉਂਦੀ। ਕਿਸੇ ਹਸਪਤਾਲ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ, ਦਸ ਰੁਪਏ ਤੱਕ ਦੀ ਦਵਾਈ ਸਾਨੂੰ ਮਿ- ਮਿਲੀ ਨਹੀਂ ਇਸ ਤਰ੍ਹਾਂ ਅਜੇ ਤੱਕ। ਹਮੇਸ਼ਾ ਜੋ ਕੁਛ ਕੀਤਾ ਅਸੀਂ ਆਪਣੇ ਪੱਲਿਓਂ ਕੀਤਾ, ਸਾਨੂੰ ਕਦੀ ਕਿਸੇ ਦੀ ਮਦਦ ਨਹੀਂ ਮਿਲੀ, ਕਿਸੇ ਸਰਕਾਰ ਦੀ ਨਹੀਂ ਮਿਲੀ। ਜਿੰਨਾ ਜਿੰਨਾ ਸਰਕਾਰ ਦੇ ਅੱਗੇ ਆਏ, ਕਈ ਕੌਂਸਲਰ ਆਏ ਆ, ਕਈ ਇੱਥੇ ਆਏ ਆ, ਕਈਆਂ ਦੇ ਅੱਗੇ ਘਰ ਵੀ ਗਏ ਆ ਕਿ ਸਾਡੀ ਮਦਦ ਕੀਤੀ ਜਾਵੇ, ਕਿਸੇ ਨੇ ਸੁਣਵਾਈ ਨਹੀਂ ਕੀਤੀ, ਕਿਸੇ ਨੇ ਵੀ ਨਹੀਂ।
ਤੇ ਮੈਨੂੰ ਇਸ ਤੋਂ ਵੀ ਹੁਣ ਤੱਕ ਅਹ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਦਸ ਤੋਂ ਪੰਦਰਾਂ ਲੱਖ ਲੱਗ ਲੱਗ ਚੁੱਕਿਆ ਪੈਸੇ, ਤੇ ਹੁਣ ਹੁਣ ਵੀ ਦਵਾਈ ਜਿਹੜੀ ਹੈ ਟ੍ਰੀਟਮੈਂਟ ਹੁਣ ਵੀ ਚੱਲ ਰਿਹਾ ਕਿ ਜਾਂ ਬੰਦ ਹੋ ਗਿਆ ਇਲਾਜ ਇਹਦਾ?
ਟ੍ਰੀਟਮੈਂਟ ਹੱਲੇ ਵੀ ਚੱਲਦਾ ਪਿਆ, ਹੱਲੇ ਵੀ ਦਵਾਈ ਲਿਆਈ ਦੀ ਹੈ, ਕਦੀ ਕਿਸੇ ਕੋ ਪੈਸੇ ਫੜ ਕੇ ਰਲ ਮਿਲ ਕੇ, ਕਦੀ ਇਹਦੀ ਮਾਸੀ, ਅਸੀਂ ਤਿੰਨ ਚਾਰ ਘਰ ਰਲ ਕੇ ਦਵਾਈ ਲਿਆਈ ਦੇ, ਕਦੀ ਹਜ਼ਾਰ ਹਜ਼ਾਰ ਪਾ ਕੇ ਦਵਾਈ ਲਿਆਈ ਦੀ ਹੈ, ਤੇ ਕਿਸੇ ਵੇਲੇ ਰਹਿ ਵੀ ਜਾਂਦੀ ਦਵਾਈ ਕਿਉਂਕਿ ਪੈਸੇ ਕਿਸੇ ਵੇਲੇ ਨਹੀਂ ਵੀ ਇਕੱਠੇ ਹੁੰਦੇ।
ਕਿੰਨੇ ਕੁ ਦੀ ਦਵਾਈ ਆ ਜਾਂਦੀ ਜੀ?
ਦਵਾਈ ਇਹਦੀ ਮਹੀਨੇ ਦੀ ਪੰਜ ਜਾਂ ਅੱਠ ਹਜ਼ਾਰ ਦੇ ਲਾਗੇ ਲਾਗੇ ਹੁੰਦੀ ਹੈ।
ਹਾਂਜੀ।
ਲੱਗਦਾ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅ, ਭੈਣਾਂ ਮਾਸੀ ਦੀਆਂ ਜਾਂ ਤੁਸੀਂ ਰਲ ਕੇ ਫਿਰ ਜਾ ਕੇ ਕਰਦੇ ਹੋ, ਇਕੱਲਾ ਬੰਦਾ ਨਹੀਂ ਅਫੋਰਡ ਕਰ ਸਕਦਾ ਚੀਜ਼ ਦਾ ਇਹ।
ਹਾਂਜੀ। ਨਹੀਂ ਨਹੀਂ, ਇਕੱਲਾ ਨਹੀਂ ਕਰ ਸਕਦੇ। ਇਕੱਲੇ ਅਸੀਂ ਜਿੰਨੇ ਜੋਗੇ ਪਹਿਲਾਂ ਕਰ ਦਿੱਤਾ, ਪਰ ਹੁਣ ਅਸੀਂ ਇਕੱਲੇ ਨਹੀਂ ਜੇ ਕਰ ਸਕਦੇ। ਕੁਛ ਇਹਦੀ ਮੰਮੀ ਵਿਚਾਰੇ ਕਰਦੇ ਆ, ਕੁਛ ਇਹਦੀ ਮਾਸੀ ਕਰਦੀ ਹੈ। ਅਸੀਂ ਤਿੰਨ ਚਾਰ ਘਰ ਰਲ ਕੇ ਅਸੀਂ ਦਵਾਈ ਲਿਆਉਂਦੇ ਇਹਦੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਜਿਵੇਂ ਦੇ ਹਾਲਾਤ ਇਦਾਂ ਦੇ ਨੇ, ਅ, ਖਾਣ ਪੀਣ 'ਚ ਕੋਈ ਮੁਸ਼ਕਲ ਤੇ ਨਹੀਂ ਆਉਂਦੀ? ਕਿਸ ਤਰ੍ਹਾਂ ਦਾ ਖੁਰਾਕ ਖਾਂਦਾ, ਰੋਟੀ ਪਾਣੀ ਕਿਸ ਤਰ੍ਹਾਂ ਛਕਦਾ ਪ੍ਰਸ਼ਾਦਾ ਇਹ?
ਖਾਣ ਪੀਣ ਦੇ ਵਿੱਚ ਇਹਨੂੰ ਕੁਛ ਲੱਗਦਾ ਹੀ ਨਹੀਂ ਹੈ। ਖਾਣਾ ਪੀਣਾ ਵਿਚਾਰਾ ਦਾਲ ਫੁਲਕਾ ਖਾਂਦਾ, ਉਹ ਵੀ ਨਹੀਂ ਪਚਦਾ ਇਹਨੂੰ। ਜਦੋਂ ਲੀਵਰ ਹੀ ਨਹੀਂ ਇਹਦਾ ਕੰਮ ਕਰਨ ਡਿਆ ਤੇ ਪਚਣਾ ਕੀ ਇਹਨੂੰ? ਕੁਛ ਨਹੀਂ ਇਹਦਾ ਕੰਮ ਕਰਨ ਡਿਆ ਅੰਦਰੋਂ।
ਤੇ ਜਦੋਂ ਦਰਦ ਹੁੰਦੀ ਆ ਉਦੋਂ ਕਿੰਨਾ ਕੁ ਫਿਰ ਦਰਦ ਜਿਹੜਾ ਇਹ ਟੱਪਦਾ, ਫਿਰ ਤੁਹਾਡੇ ਹਾਲਾਤ ਕੀ ਹੁੰਦੇ, ਕਿੰਨਾ ਫਿਰ ਮੁਸ਼ਕਲ ਆਉਂਦੀ ਚੀਜ਼?
ਦਰਦ ਇਹਨੂੰ ਬਹੁਤ ਜ਼ਿਆਦਾ, ਜਦੋਂ ਇਹਦੀ ਦਰਦ ਛਿੜ ਜਾਂਦੀ ਹੈ ਨਾ, ਫਿਰ ਤੇ ਸਾਨੂੰ ਪਸੂੜੀਆਂ ਹੀ ਪਾਉਂਦਾ ਹੈ ਕਿ ਚਲੋ ਫਟਾਫਟ ਲੈ ਕੇ ਭੱਜ ਜਾਈਦਾ ਇਹਨੂੰ ਡਾਕਟਰਾਂ ਕੋਲੋਂ ਕਿ ਇਹਨੂੰ ਫਟਾਫਟ ਦਵਾਈ ਲਿਆ ਦੀ, ਹਾਲ ਦੀ ਘੜੀ ਦੀ ਲਿਆ ਦੀ, ਫਿਰ ਫਰਕ ਪੈ ਜਾਂਦਾ ਇਹਨੂੰ।
ਕੀ ਲੱਗਦਾ ਨਹੀਂ ਜਦੋਂ ਲਿਆਂਦਾ ਸੀ ਸੁਪਨੇ ਬਹੁਤ ਦੇਖੇ ਹੋਣਗੇ ਤੁਸੀਂ ਵੀ ਮੇਰਾ ਵੱਡਾ ਪੁੱਤ ਆ ਗਿਆ ਵਾ, ਮੇਰਾ ਸਹਾਰਾ ਬਣੂਗਾ, ਦੋ ਦੋ ਘਰਾਂ ਸਹਾਰਾ ਬਣੂਗਾ, ਤੁਹਾਡਾ ਵੀ ਤੇ ਆਪਣੇ ਮਾਂ-ਬਾਪ ਦਾ ਵੀ। ਇਹਦੇ ਬਾਰੇ ਕੀ ਤੁਹਾਡਾ?
ਅਸੀਂ ਤੇ ਚਾਹੁੰਦੇ ਹਾਂ ਸਾਡਾ ਸਹਾਰਾ ਬਣ ਜਾਂਦਾ। ਮੈਂ ਤੇ ਸੋਚਿਆ ਸੀ, ਬੜੇ ਸੁਪਨੇ ਵੇਖੇ ਸੀ, ਹਾਲੇ ਤੱਕ ਤੇ ਕੋਈ ਵੀ ਨਹੀਂ ਪੂਰਾ ਹੋਇਆ। ਚਲੋ ਗਾਂਹ ਮਹਾਰਾਜ ਇਹਦੀ ਵੱਡੀ ਵੱਡੀ ਉਮਰ ਬਖਸ਼ੇ, ਚਲੋ ਹੁਣ ਅੱਗੇ ਸੁਪਨੇ ਪੂਰੇ ਕਰੇ ਆਪਣੇ ਮਾਂ ਪਿਓ ਦੇ। ਅਸੀਂ ਆਪਣਾ ਨਹੀਂ ਕਹਿੰਦੇ, ਆਪਣੇ ਮਾਂ ਪਿਓ ਦਾ ਸਹਾਰਾ ਬਣ ਜਾਵੇ, ਸਾਨੂੰ ਇੰਨੇ 'ਚ ਹੀ ਬੜੀ ਖੁਸ਼ੀ ਹੈ।
ਕੀ ਲੱਗਦਾ ਕੀ ਲੱਗਦਾ ਹਜੇ ਵੀ ਉਮੀਦ ਹੈਗੀ ਆ, ਕਿਉਂਕਿ ਪਰਮਾਤਮਾ ਕਰ ਦੇਰ ਆ ਅੰਧੇਰ ਨਹੀਂ ਆ, ਹਜੇ ਵੀ ਆਸ ਹੈਗੀ ਆ, ਪਰਮਾਤਮਾ ਕਿਤੇ ਨਾ ਕਿਤੇ ਕਿ ਢੋਈ ਲਾ ਸਕਦਾ ਵਾ ਕਿਤੇ ਕਿ ਜਿਵੇਂ ਤੁਸੀਂ ਸੇਵਾ ਕੀਤੀ ਸਾਰੇ ਨਾਨਕਾ ਪਰਿਵਾਰ ਨੇ, ਤੁਹਾਡੀ ਵੀ ਬੜੀ ਸ਼ਾਬਾਸ਼ ਆ, ਨਹੀਂ ਤੇ ਅੱਜ ਦੇ ਜ਼ਮਾਨੇ 'ਚ ਕੌਣ ਇੰਨਾ ਕਰਦਾ ਵਾ।
ਹਾਂਜੀ, ਉਮੀਦ ਹੈ।
ਤੁਸੀਂ ਤੁਹਾਡੀ ਬੜੀ ਹਿੰਮਤ ਆ ਵੀ ਤੁਸੀਂ ਆਪਣਾ ਘਰ ਤਾਂ ਗਹਿਣੇ ਪਾ ਦਿੱਤਾ, ਬੜੀ ਵੱਡੀ ਤੁਸੀਂ ਮਿਸਾਲ ਪੇਸ਼ਾ ਕੀਤੀ ਆ। ਨਹੀਂ ਅਸੀਂ ਦੇਖਦੇ ਕਈ ਨਾਨਕਾ ਪਰਿਵਾਰ ਇੱਦਾਂ ਹੁੰਦਾ ਵਾ ਵੀ ਜੇਕਰ ਦੋਹਤਾ ਲਿਆਂਦਾ ਵਾ, ਜੇਕਰ ਬਿਮਾਰ ਹੋ ਗਿਆ ਤੇ ਜਾ ਕੇ ਉਹਦੇ ਮਾਂ ਪਿਓ ਨੂੰ ਫੜਾ ਦਿੰਦੇ, ਭਾਈ ਇਹ ਤੁਹਾਡਾ ਬੱਚਾ ਤੁਸੀਂ ਰੱਖ ਲਓ। ਪਰ ਤੁਹਾਡੀ ਸ਼ਾਬਾਸ਼ ਹੈ, ਮੈਂ ਕਹਿੰਦਾ ਸਾਰੇ ਪਰਿਵਾਰ ਦੀ, ਆਪਣਾ ਤੁਸੀਂ ਦੇਖਿਆ ਨਹੀਂ, ਆਪਣੇ ਮੂੰਹ 'ਚੋਂ ਰੋਟੀ ਜਿਹੜੀ ਖੋਹ ਕੇ ਜਾਂ ਦਿੱਤੀ ਆ ਉਹ ਬੱਚੇ ਦੇ ਨੂੰ ਦਿੱਤੀ ਆ ਵੀ ਕਿਸੇ ਤਰ੍ਹਾਂ ਇਹਦਾ ਇਲਾਜ ਹੋ ਸਕੇ, ਕਿ ਇਹ ਵਧੀਆ ਜਿਹੜੀ ਆ ਇਲਾਜ ਹੋ ਸਕੇ।
ਹਾਂਜੀ, ਅਸੀਂ ਤੇ ਚੋ ਹੱਲੇ ਵੀ ਅਸੀਂ ਇਹੀ ਕਹਿੰਦੇ ਚਾਹੁੰਦੇ ਹਾਂ ਕਿ ਇਹ ਚਲੋ ਠੀਕ ਹੋ ਜੇ ਬਸ। ਹੁਣ ਤੁਹਾਨੂੰ ਦੱਸੀਏ ਕਿ ਅਸੀਂ ਜਦੋਂ ਇਹਨੂੰ ਲਿਆਂਦਾ ਸੀ ਨਾ, ਅਸੀਂ ਤੇ ਸਾਰਿਆਂ ਨੇ ਸਾਡੇ ਘਰ ਦੇ ਵਿੱਚ ਇੰਨੀ ਕੁ ਜ਼ਿਆਦਾ ਖੁਸ਼ੀ ਮਨਾਈ ਸੀ ਕਿ ਜਿੰਨੀ ਕੋਈ ਹਿਸਾਬ ਹੀ ਨਹੀਂ ਆ ਕਿ ਚਲੋ ਸਾਡੇ ਘਰ ਪੁੱਤ ਹੋਇਆ ਵਾ। ਅਸੀਂ ਇਹ ਨਹੀਂ ਕਿਹਾ ਸੀ ਸਾਡੀ ਭੈਣ ਦਾ ਮੁੰਡਾ, ਅਸੀਂ ਕਿਹਾ ਸਾਡਾ ਪੁੱਤ ਹੈਗਾ ਵੱਡਾ। ਅਸੀਂ ਇਹਦੀਆਂ ਸਾਰੀਆਂ ਖੁਸ਼ੀਆਂ ਅਸੀਂ ਮਨਾਈਆਂ। ਚਲੋ ਹੁਣ ਵੀ ਅਸੀਂ ਸਾਨੂੰ ਪੂਰਾ ਰੱਬ 'ਤੇ ਭਰੋਸਾ ਮੈਨੂੰ ਕਿ ਇਹਨੇ ਠੀਕ ਹੋ ਜਾਣਾ ਵਾ, ਅੱਜ ਨਹੀਂ ਤੇ ਕੱਲ੍ਹ ਨੂੰ ਜ਼ਰੂਰ ਠੀਕ ਹੋਊਗਾ। ਬਸ ਕੁਛ ਭੈਣ ਭਰਾਵਾਂ ਦੀਆਂ ਦੁਆਵਾਂ ਚਾਹੀਦੀਆਂ ਕਿ ਚਲੋ ਠੀਕ ਹੋ ਜੇ। ਸਾਰੇ ਰੱਬ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਚਲੋ ਠੀਕ ਹੋ ਜੇ, ਆਪਣੇ ਮਾਂ ਪਿਓ ਦਾ ਸਹਾਰਾ ਬਣੇ ਬਸ।
ਕੀ ਲੱਗਦਾ ਵੀ ਜਿਵੇਂ ਅ, ਦੁੱਖ ਆਇਆ ਵਾ, ਪਰਮਾਤਮਾ ਨੇ ਦੁੱਖ ਜ਼ਰੂਰ ਕੱਟੂਗਾ, ਕਿਉਂਕਿ ਹਮੇਸ਼ਾ ਕਿਹਾ ਜਾਂਦਾ ਵੀ ਜਦੋਂ ਧੁੱਪ ਚੜ੍ਹਦੀ ਹੈ ਸ਼ਾਮ ਹੀ ਆਉਂਦੀ ਹੈ, ਰਾਤ ਹੀ ਪੈਂਦੀ ਆ। ਜੇਕਰ ਦੁੱਖ ਆਇਆ ਤਾਂ ਸੁੱਖ ਵੀ ਆਊਗਾ, ਹਮੇਸ਼ਾ ਇਹ ਚੀਜ਼ ਦਾ ਹੁੰਦਾ ਵਾ, ਇਸ ਚੀਜ਼ ਦਾ ਹਮੇਸ਼ਾ ਵਿਸ਼ਵਾਸ ਆ। ਜਦੋਂ ਇਕੱਲਿਆਂ ਬੈਠੇ ਹੁੰਦੇ ਹੋ ਜਾਂ ਕਿਤੇ ਰੱਬ ਦਾ ਨਾਂ ਲੈਂਦੇ ਹੋ ਤੇ ਰੱਬ ਕੋਲ ਇਹ ਜ਼ਰੂਰ ਮੰਗਦੇ ਹੋ ਵੀ ਬੇ- ਰੱਬਾ ਜੇਕਰ ਸਾਨੂੰ ਦੁੱਖ ਦਿੱਤਾ ਤਾਂ ਸਾਨੂੰ ਸੁੱਖ ਵੀ ਦੇ ਸਾਨੂੰ ਕਿਸੇ ਤਰ੍ਹਾਂ।
ਹਾਂਜੀ, ਅਸੀਂ ਤਾਂ ਹਾਲੇ ਤੱਕ ਇਹਦੇ ਵਾਸਤੇ ਹੀ ਅਰਦਾਸਾਂ ਕਰਦੇ, ਜਿੱਥੇ ਵੀ ਜਾਈਏ ਸਭ ਤੋਂ ਪਹਿਲਾਂ ਇਹਦਾ ਹੀ ਨਾਮ ਨਿਕਲਦਾ, ਰੱਬਾ ਅਭੀ ਠੀਕ ਹੋ ਜੇ ਬਸ, ਅਭੀ ਠੀਕ ਹੋ ਕੇ ਆਪਣੇ ਘਰ ਬਾਰ ਸਹੀ ਸਲਾਮਤ ਜਾਵੇ।
ਅਸੀਂ ਹੱਲੇ ਵੀ ਇਹੀ ਚਾਹੁੰਦੇ ਕੁਛ ਬਣ ਕੇ ਕੁਛ ਠੀਕ ਹੋ ਗਏ, ਚਲੋ ਠੀਕ ਹੀ ਹੋ ਜਾਵੇ, ਸਾਨੂੰ ਤੇ ਇੰਨੀ ਬੜੀ ਫਤਿਹ ਹੈ ਕਿ ਠੀਕ ਹੋ ਜਾਵੇ ਬਸ ਮੁੰਡਾ ਸਾਡਾ।
ਤੇ ਭੈਣੇ, ਜੇਕਰ ਕਿਸੇ ਨੇ ਮਦਦ ਕਰਨੀ ਹੋਏ, ਕਿਸੇ ਨੇ ਹੈਲਪ ਕਰਨੀ ਹੋਏ, ਉਹ ਕਿਸ ਨੰਬਰ ਤੇ ਕਰੇ? ਕੋਈ ਨੰਬਰ ਜ਼ਰੂਰ ਸਾਂਝਾ ਕਰ ਦਿਓ। ਅ, ਪਰਿਵਾਰ ਦਾ ਨੰਬਰ ਕੀ ਆ ਜਿੱਥੇ ਗੂਗਲ ਪੇ, ਫੋਨ ਪੇ ਚੱਲਦਾ ਵਾ?
ਹਾਂਜੀ, ਇਹੀ ਨੰਬਰ ਹੈਗਾ ਸਾਡੇ ਮੁੰਡੇ ਦਾ, ਅੱਸੀ ਚੁਰੰਜਾ ਨੱਬੇ ਸੈਂਤੀ ਸਤਾਹਠ।
ਠੀਕ ਹੈ, ਫਿਰ ਰਿਪੀਟ ਕਰ ਦਿਓ।
ਅੱਸੀ ਚੁਰੰਜਾ ਨੱਬੇ ਸੈਂਤੀ ਸਤਾਹਠ।
ਤੇ ਕਿਹੜਾ ਮੁਹੱਲਾ ਪੈਂਦਾ ਹੈ?
ਇਹ ਫਤਿਹ ਸਿੰਘ ਕਲੋਨੀ, ਛੱਤੀ ਨੰਬਰ ਗਲੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਪਰਿਵਾਰ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ ਤੇ ਪਰਿਵਾਰ ਨੇ ਗਲੀ ਮਹੱਲਾ ਵੀ ਸਾਂਝਾ ਕਰਤਾ। ਗਲੀ ਨੰਬਰ ਛੱਤੀ ਆ, ਫਤਿਹ ਸਿੰਘ ਕਲੋਨੀ ਆ, ਪਰ ਅਸਲ ਪਿੰਡ ਜਿਹੜਾ ਵਾ ਇਹਦਾ ਅਜਨਾਲੇ ਲਾਗੇ ਪਿੰਡ ਬੌਲੀਆਂ ਵਾ, ਉੱਥੋਂ ਰਹਿਣ ਵਾਲਾ ਵਾ। ਨਾਨਕਾ ਪਰਿਵਾਰ ਨੇ ਲਿਆਂਦਾ ਸੀ ਪੁੱਤ ਬਣਾ ਕੇ ਤੇ ਸੇਵਾ ਬੜੀ ਕੀਤੀ ਨਾਨਕਾ ਪਰਿਵਾਰ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ, ਮਦਦ ਵਾਸਤੇ ਅੱਗੇ ਜ਼ਰੂਰ ਆਇਓ ਤਾਂ ਕਿ ਇਸ ਦੀ ਹੈਲਪ ਹੋ ਸਕੇ, ਮਦਦ ਹੋ ਸਕੇ ਤੇ ਆਕਾਸ਼ਦੀਪ ਪਹਿਲੀ ਤਰ੍ਹਾਂ ਠੀਕ ਹੋ ਕੇ ਆਪਣੇ ਮਾਂ-ਬਾਪ ਦੀ ਤੇ ਨਾਨਕਾ ਪਰਿਵਾਰ ਦੀ ਸੇਵਾ ਕਰ ਸਕੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।